ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ Aone Punjabi TV। Live program ਵਿੱਚ ਆਪ ਸਭ ਦਾ ਸਵਾਗਤ ਹੈ। ਅਸੀਂ ਹਰ ਰੋਜ਼ ਲਾਈਵ ਪ੍ਰੋਗਰਾਮ ਦੇ ਵਿੱਚ ਕਿਸੇ ਨਾ ਕਿਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਦੇ ਹੁੰਨੇ ਆ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਪੰਜਾਬ ਸਰਕਾਰ ਦੇ ਅਦੇਸ਼ਾਂ ਦੀਆਂ ਪ੍ਰਾਈਵੇਟ ਸਕੂਲਾਂ ਨੇ ਉਡਾਈਆਂ ਧੱਜੀਆਂ। ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਨੀ, ਜੋ ਸਕਰੀਨ ਦੇ ਉੱਪਰ ਨੰਬਰ ਹੈ ਉਸ ਨੂੰ ਤੁਸੀਂ ਵੀ ਡਾਇਲ ਕਰੋ ਤੇ ਆਪਣੇ ਵਿਚਾਰ ਵੀ ਸਾਡੇ ਨਾਲ ਸਾਂਝੇ ਕਰੋ। ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜੋ ਅਸੀਂ ਅੱਜ ਵਿਸ਼ੇ ਦੇ ਉੱਪਰ ਗੱਲਬਾਤ ਕਰ ਲਏ ਕਿ ਸਰਕਾਰ ਦੇ ਅਦੇਸ਼ਾਂ ਦੀਆਂ ਪ੍ਰਾਈਵੇਟ ਸਕੂਲਾਂ ਨੇ ਉਡਾਈਆਂ ਧੱਜੀਆਂ। ਜੀ ਹਾਂ, ਅਸੀਂ ਦੇਖਿਆ ਹੀ ਹੈ ਕਿ ਪ੍ਰਾਈਵੇਟ ਸਕੂਲਾਂ ਦਾ ਜਿਹੜਾ ਹੈ ਟਾਈਮ ਅੱਜ ਵੀ 9 ਵਜੇ ਹੀ ਹੈ। ਕਈ ਸਕੂਲਾਂ ਦਾ ਟਾਈਮ ਜਿਹੜਾ ਹੈ ਚੇਂਜ ਕਰ ਦਿੱਤਾ ਗਿਆ, ਪਰ ਕਈ ਸਕੂਲਾਂ ਦੇ ਵਿੱਚ ਅੱਜ ਵੀ ਜਿਹੜਾ ਹੈ 9 ਵਜੇ ਸਕੂਲ ਲੱਗਦੇ ਨੇ, ਕਿਉਂਕਿ ਸਰਕਾਰ ਦੇ ਜਿਹੜੇ ਆਦੇਸ਼ ਸੀਗੇ ਕਿ 10 ਵਜੇ ਸਕੂਲ ਖੁੱਲਣਗੇ, ਕਿ ਉਹਨਾਂ ਦੇ ਅਕੋਰਡਿੰਗ ਜਿਹੜੇ ਨੇ ਪ੍ਰਾਈਵੇਟ ਸਕੂਲਾਂ ਦੇ ਅੱਧੇ ਸਕੂਲਾਂ ਜਿਹੜੇ ਨੇ ਟਾਈਮ ਚੇਂਜ ਕਰ ਦਿੱਤੇ ਨੇ। ਕਈ ਸਕੂਲਾਂ ਅੱਜ ਵੀ ਜਿਹੜੇ ਨੇ 9 ਵਜੇ ਲੱਗਦੇ ਨੇ, ਕਿਉਂਕਿ ਜੋ ਸਰਕਾਰ ਨੇ, ਪੰਜਾਬ ਸਰਕਾਰ ਨੇ ਠੰਡ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਨੇ ਸਕੂਲਾਂ ਦੇ ਟਾਈਮ ਚੇਂਜ ਕੀਤੇ ਸੀ, ਤਾਂ ਜੋ ਬੱਚਿਆਂ ਨੂੰ ਕਿਸੇ ਵੀ ਗੱਲ ਦੀ ਮੁਸ਼ਕਲ ਨਾ ਆਵੇ। ਠੰਡ ਬਹੁਤ ਜ਼ਿਆਦਾ ਵੱਧ ਗਈ ਹੈ, ਇਸ ਨੂੰ ਲੈ ਕੇ ਜਿਹੜੇ ਨੇ ਸਰਕਾਰ ਨੇ ਸਕੂਲਾਂ ਦਾ ਟਾਈਮ ਜਿਹੜਾ 10 ਵਜੇ ਦਾ ਕੀਤਾ ਹੋਇਆ ਕਿ 10 ਵਜੇ ਜਿਹੜੇ ਨੇ ਸਕੂਲ ਖੁੱਲਣਗੇ। ਉਹਨਾਂ ਦੇ ਬਾਵਜੂਦ ਵੀ ਕਈ ਪ੍ਰਾਈਵੇਟ ਸਕੂਲ ਅੱਜ ਵੀ ਜਿਹੜੇ ਨੇ 9 ਵਜੇ ਖੁੱਲ੍ਹਦੇ ਨਜ਼ਰ ਆ ਰਹੇ ਨੇ। ਜੇਕਰ ਅਸੀਂ ਪੰਜਾਬ ਦੇ ਪਟਿਆਲਾ ਸਕੂਲਾਂ ਦੀ ਗੱਲ ਕਰੀਏ ਕਿ ਪਟਿਆਲਾ ਦੇ ਵਿੱਚ ਕਈ ਸਕੂਲ ਅੱਜ ਵੀ ਜਿਹੜੇ ਨੇ 9 ਵਜੇ ਖੁੱਲ੍ਹੇ ਨੇ, ਕਿਉਂਕਿ ਜਿਹੜਾ ਸਰਕਾਰ ਦੇ ਆਦੇਸ਼ ਨੇ, ਆਦੇਸ਼ਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਕਿਉਂਕਿ ਪੰਜਾਬ ਸਰਕਾਰ ਨੇ ਜਿਹੜੇ ਨੇ ਪੰਜਾਬ ਦੇ ਸਕੂਲਾਂ ਦਾ ਟਾਈਮ ਚੇਂਜ ਕੀਤਾ ਹੈ, ਉਹਨਾਂ ਦਾ ਟਾਈਮ ਜਿਹੜਾ 10 ਵਜੇ ਦਾ ਕੀਤਾ ਹੋਇਆ ਕਿ ਉਹਨਾਂ ਦੇ ਮੱਦੇਨਜ਼ਰ ਵੀ ਕਈ ਜਿਹੜੇ ਨੇ ਪ੍ਰਾਈਵੇਟ ਸਕੂਲ 9 ਵਜੇ ਖੁੱਲ੍ਹ ਰਹੇ ਨੇ, ਕਿਉਂਕਿ ਜ਼ਿਆਦਾ ਠੰਡ ਵੱਧ ਗਈ ਹੈ ਕਿ ਠੰਡ ਨੂੰ ਲੈ ਕੇ ਜਿਹੜਾ ਹੈ ਸਾਡੇ ਸਕੂਲ ਨੇ 10 ਵਜੇ ਖੁੱਲ੍ਹਣੇ ਚਾਹੀਦੇ ਨੇ, ਕਿ ਖੁੱਲ੍ਹ ਵੀ ਰਹੇ ਨੇ, ਪਰ ਕਈ ਸਕੂਲਾਂ ਦੇ ਪ੍ਰਿੰਸੀਪਲ ਦੀ ਆਪਾਂ ਗੱਲ ਕਰੀਏ ਕਿ ਉਹਨਾਂ ਦੇ ਜਿਹੜਾ ਟਾਈਮ ਨਹੀਂ ਚੇਂਜ ਕੀਤੇ, ਅੱਜ ਵੀ ਜਿਹੜੇ ਨੇ 9 ਵਜੇ ਸਕੂਲ ਖੁੱਲ੍ਹ ਰਹੇ ਨੇ, ਕਿਉਂਕਿ ਜ਼ਿਆਦਾਤਰ ਠੰਡ ਵਧਣ ਕਾਰਨ ਕਈ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰ ਰਹੇ ਨੇ ਸਾਡੇ ਸਕੂਲੀ ਬੱਚੇ। ਕਈ ਸਕੂਲ ਬੱਸ ਦੇ ਵਿੱਚ ਜਾਂਦੇ ਨੇ, ਆਟੋਆਂ ਦੇ ਵਿੱਚ ਜਾਂਦੇ ਨੇ, ਕਿਉਂਕਿ ਧੁੰਦ ਹੁਣ ਜ਼ਿਆਦਾ ਵੱਧ ਗਈ ਹੈ, ਜਿਸ ਨੂੰ ਲੈ ਕੇ ਜਿਹੜਾ ਟਾਈਮ ਚੇਂਜ ਕੀਤਾ ਗਿਆ ਕਿ ਉਹਨਾਂ ਨੂੰ ਲੈ ਕੇ ਕਈ ਸਕੂਲ ਅੱਜ ਵੀ ਜਿਹੜੇ ਨੇ 9 ਵਜੇ ਖੁੱਲ੍ਹਦੇ ਨਜ਼ਰ ਆ ਰਹੇ ਨੇ। ਸਾਡੇ ਨਾਲ ਇੱਕ ਕਾਲਰ ਜੁੜੇ ਨੇ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਸਰ, ਕਿੱਥੋਂ ਬੋਲ ਰਹੇ ਜੀ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ ਸੰਜੀਵ ਜੀ, ਤੁਹਾਡਾ ਲਾਈਵ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਸਰ, ਆਪਾਂ ਜਿਹੜੇ ਵਿਸ਼ੇ ਤੇ ਅੱਜ ਗੱਲਬਾਤ ਕਰ ਰਹੇ ਹਾਂ ਕਿ ਜਿਹੜਾ ਹੈ ਪੰਜਾਬ ਸਰਕਾਰ ਨੇ ਸਕੂਲ ਦੇ ਟਾਈਮ ਜਿਹੜੇ ਨੇ ਚੇਂਜ ਕਰ ਦਿੱਤੇ ਨੇ, ਉਹਨਾਂ ਨੂੰ ਲੈ ਕੇ ਕਈ ਪ੍ਰਾਈਵੇਟ ਸਕੂਲ ਅੱਜ ਵੀ ਜਿਹੜੇ ਨੇ 9 ਵਜੇ ਖੁੱਲ੍ਹ ਰਹੇ ਨੇ, ਕਿਉਂਕਿ ਜਿਹੜੇ ਨੇ ਪੰਜਾਬ ਸਰਕਾਰ ਦੇ ਜਿਹੜੇ ਆਦੇਸ਼ਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ।
ਬਿਲਕੁਲ ਮੈਡਮ, ਬਿਲਕੁਲ। ਦੇਖੋ, ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ ਸਰਕਾਰ ਦੇ ਆਦੇਸ਼ਾਂ ਅਨੁਸਾਰ ਕਈ ਪ੍ਰਾਈਵੇਟ ਸਕੂਲ ਨਹੀਂ ਚੱਲ ਰਹੇ ਜੀ, ਜੋ ਕਿ ਇਹਨਾਂ ਨੂੰ ਜਿਹੜਾ ਟਾਈਮ ਹੈ ਬਿਨਾਂ ਸਰਕਾਰ ਦੇ ਆਦੇਸ਼ਾਂ ਤੋਂ ਹੀ ਇਸ ਹਿਸਾਬ ਨਾਲ ਕਰਨਾ ਚਾਹੀਦਾ ਵੀ ਬੱਚੇ ਨੂੰ ਠੰਡ 'ਚ ਕੋਈ ਪੜ੍ਹਨ ਸਮੇਂ, ਆਉਣ ਜਾਣ ਸਮੇਂ ਕੋਈ ਪ੍ਰੋਬਲਮ ਨਾ ਜੀ ਹੋਵੇ।
ਜੀ। ਜੀ।
ਦੇਖੋ ਮੈਡਮ, ਜੇ ਪ੍ਰਾਈਵੇਟ ਸਕੂਲਾਂ ਦੀ ਗੱਲ ਕਰੀਏ, ਧੱਜੀਆਂ ਤਾਂ ਸਰਕਾਰ ਦੇ ਜਿਹੜੇ ਕਾਨੂੰਨ ਦੇ ਨਿਯਮਾਂ ਦੀਆਂ ਉਹ ਬਹੁਤ ਉਡਾਉਂਦੇ ਆ, ਜ਼ਿਆਦਾਤਰ ਪ੍ਰਾਈਵੇਟ ਸਕੂਲ ਧੱਜੀਆਂ ਉਡਾਉਂਦੇ ਆ ਜੀ।
ਹੂੰ।
ਦੇਖੋ ਮੈਡਮ, ਸਾਨੂੰ ਕਿਤੇ ਨਾ ਕਿਤੇ ਲੱਗਦਾ ਜੇ ਆਪਾਂ ਪੰਜਾਬ ਦੇ ਸਕੂਲਾਂ ਦੀ ਗੱਲ ਕਰੀਏ ਤਾਂ ਇਹ ਸਰਕਾਰਾਂ ਦੇ ਹੀ ਸਕੂਲ ਆ ਜਾਂ ਸਰਕਾਰਾਂ ਦੇ ਨੁਮਾਇੰਦੇ ਜਾਂ ਸਰਕਾਰਾਂ ਨਾਲ ਰਿਲੇਟਡ ਲੋਕ ਹੈ ਜਿਹੜੇ ਇਹ ਸਕੂਲਾਂ ਨੂੰ ਮਤਲਬ ਚਲਾ ਰਹੇ ਨੇ ਜੀ ਕਿਤੇ ਨਾ ਕਿਤੇ।
ਜੀ।
ਦੇਖੋ, ਜੇ ਮਤਲਬ ਸਰਕਾਰਾਂ ਦੇ ਆਦੇਸ਼ ਹੋਣ ਤਾਂ ਕਿਤੇ ਨਾ ਕਿਤੇ ਉਹ ਡਰ ਨਹੀਂ ਹੁੰਦਾ ਵੀ ਇਹ ਮਤਲਬ ਅਸੀਂ ਆਪਣੀ ਮਰਜ਼ੀ ਕਰਕੇ ਚੱਲੀਏ। ਅਗਰ ਸਰਕਾਰਾਂ ਦਾ ਡਰ ਹੋਵੇ ਜਾਂ ਸਰਕਾਰਾਂ ਦੇ ਨੁਮਾਇੰਦੇ ਜਾਂ ਸਰਕਾਰਾਂ ਦੇ ਮੰਤਰੀ, MLA ਇਹਨਾਂ ਦੇ ਨਾਲ ਵਾਸਤਾ ਨਾ ਰੱਖਦੇ ਹੋਣ ਤਾਂ ਕਿਤੇ ਨਾ ਕਿਤੇ ਜਿਹੜੇ ਸਰਕਾਰ ਦੇ ਆਦੇਸ਼ ਹੁੰਦੇ ਆ ਉਹਨਾਂ ਦੀ ਜਿਹੜੇ ਪ੍ਰਾਈਵੇਟ ਸਕੂਲ ਆ ਕਿਤੇ ਨਾ ਕਿਤੇ ਉਲੰਘਣਾ ਨਾ ਕਰਨ, ਕਿਤੇ ਨਾ ਕਿਤੇ ਨਿਯਮਾਂ ਦੀ ਪਾਲਣਾ ਕਰਨ ਜੀ।
ਜੀ ਜੀ, ਆਪਣਾ ਇੱਕ ਕਾਲਰ ਜੁੜੇ ਨੇ।
ਹੈਲੋ,
ਹੈਲੋ,
ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਾਨੂੰ ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ ਜੀ?
ਅਸੀਂ ਮਹਾਰਾਜ ਬਟਾਲੇ ਬੋਲ ਰਹੇ ਹਾਂ, ਸੁਰਿੰਦਰ ਕੁਮਾਰ ਸਹਿਗਲ ਬੋਲ ਰਹੇ ਹਾਂ।
ਜੀ ਜੀ ਸਰ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ।
ਤੇ ਕੁਛ ਬਈ ਅਰਜ਼ ਸੁਣੋ, ਅਰਜ਼ ਹੈ ਵੀ ਸਾਡਾ ਨਾ ਰਾਸ਼ਨ ਕਾਰਡ ਨਹੀਂ ਬਣਿਆ, 10-15 ਸਾਲ ਹੋਏ, ਕੋਈ ਪਾਰਟੀ ਨੇ ਰਾਸ਼ਨ ਕਾਰਡ ਨਹੀਂ ਬਣਾਇਆ, ਇਹ ਵੀ ਪਾਰਟੀ ਰਾਸ਼ਨ ਕਾਰਡ ਨਹੀਂ ਬਣਾ ਰਹੀ।
ਜੀ। ਜੀ ਸਰ, ਦੇਖੋ ਜਿਹੜਾ ਰਾਸ਼ਨ ਕਾਰਡ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਉਹਨਾਂ ਨੂੰ ਬਣਾਉਣੇ ਚਾਹੀਦੇ ਨੇ, ਕਿ ਜਿਹੜੇ ਤੁਸੀਂ 15 ਸਾਲ ਦੀ ਗੱਲ ਕਰ ਰਹੇ ਹੋ ਕਿ 15 ਸਾਲ ਹੋ ਸਾਡਾ ਰਾਸ਼ਨ ਕਾਰਡ ਨਹੀਂ ਬਣਿਆ,
ਹਾਂਜੀ,
ਕਿ ਤੁਹਾਡੇ ਜਿਹੜੇ ਨੇ ਉੱਥੇ ਦੇ MLA ਨੇ ਉਹਨਾਂ ਕੋਲ ਜਾ ਕੇ ਤੁਸੀਂ ਉਹਨਾਂ ਨੂੰ ਕਹਿਣਾ ਚਾਹੀਦਾ ਕਿ ਸਾਡੇ ਰਾਸ਼ਨ ਕਾਰਡ ਬਣਾਉਣ।
ਅਸੀਂ ਮਹਾਰਾਜ ਆਖਿਆ ਵੀ ਉਹਨਾਂ ਨੇ ਐ ਕਹਿੰਦੇ ਵੀ ਆਵਾਂਗੇ, ਘਰ ਘਰ ਆ ਕੇ ਬਣਾਵਾਂਗੇ। ਸਾਡੇ ਸਰਕਾਰ ਦੇ ਨੇ 5-4 ਸਾਲ ਹੋ ਗਏ ਨੇ, ਕੀ ਕਰੀਏ?
ਜੀ
ਉਦੋਂ ਕਹਿੰਦੇ ਬੀਬੀਆਂ ਦਾ 1000 ਰੁਪਇਆ ਲੱਗਿਆ ਮਹੀਨਾ, ਉਹ ਨਹੀਂ ਮਿਲ ਰਿਹਾ। ਚੰਗੀ ਸਰਕਾਰ ਏ।
ਜੀ, ਉਹੀ ਹੈ, ਦੇਖੋ ਇਹਨਾਂ ਵੱਲ ਜਿਹੜਾ ਧਿਆਨ ਦੇਣਾ ਚਾਹੀਦਾ। ਅਸੀਂ ਵੀ ਆਪਣੇ ਚੈਨਲ ਦੇ ਰਾਹੀਂ ਇਹੀ ਅਪੀਲ ਕਰਦੇ ਹਾਂ ਕਿ ਜਿਹੜੇ ਤੁਹਾਡੇ ਉੱਥੇ ਦੇ MLA ਨੇ ਬਟਾਲਾ ਦੇ, ਕਿ ਉਹਨਾਂ ਨੂੰ ਤੁਹਾਡੇ ਜਿਹੜੇ ਨੇ ਰਾਸ਼ਨ ਕਾਰਡ ਜ਼ਰੂਰ ਬਣਾਉਣੇ ਚਾਹੀਦੇ ਨੇ।
ਮੈਡਮ ਗੱਲ ਇਸ ਤਰ੍ਹਾਂ ਨਾ, ਅਰਜੀ ਇਸ ਤਰ੍ਹਾਂ ਅਸੀਂ ਤਾਂ ਉਹਨਾਂ ਕੋਲ ਜ਼ਿਆਦਾ ਫੇਰੇ ਮਾਰ ਮਾਰ ਵੇਖਦੇ ਨੇ, ਸਾਡੀ ਪੇਸ਼ ਹੀ ਨਹੀਂ ਜਾਂਦੀ।
ਹੂੰ।
ਤੇ ਮੇਰੀ ਦੁਕਾਨ ਵੀ ਮੇਰੀ ਕਿਰਾਏ ਦੀ, ਮੇਰਾ ਮਕਾਨ ਵੀ ਕਿਰਾਏ ਦਾ, ਤੇ ਰਾਸ਼ਨ ਕਾਰਡ ਬਣਾ ਕੋਈ ਰਹੇ, ਕੀ ਕਰੀਏ?
ਜੀ।
ਕੋਈ ਕਰੋ ਤੁਸੀਂ ਮਿਹਰਬਾਨੀ, ਆਖੋ ਇਹਨਾਂ ਨੂੰ ਕਿਤੇ ਸਰਕਾਰੀ ਬੰਦੇ ਗਏ।
ਜੀ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਅੱਛਾ।
ਹੈਲੋ,
ਹਾਂਜੀ ਮੈਡਮ, ਹਾਂਜੀ।
ਹਾਂਜੀ ਸੰਜੀਵ ਜੀ।
ਬਿਲਕੁਲ ਮੈਡਮ, ਦੇਖੋ ਇਹ ਵਿਚਾਰੇ ਜਿੱਥੇ ਤੱਕ ਮੈਨੂੰ ਲੱਗਦਾ ਇਹ ਬਜ਼ੁਰਗਾਂ ਸਾਈਕਲਾਂ ਦੀ ਦੁਕਾਨ ਹੈ ਜੀ ਇਹਨਾਂ ਦੀ, ਹਲੇ ਤੱਕ ਦੇਖੋ ਇਹਨਾਂ ਦੀ ਸੁਣਵਾਈ ਨਹੀਂ ਹੋਈ।
ਹੂੰ।
ਜਿਹੜੀ ਮੌਜੂਦਾ ਸਰਕਾਰ ਆ, ਦੇਖੋ 1.5 1.75 ਸਾਲ ਹੋ ਗਏ ਇਹਨਾਂ ਦੀ ਸਰਕਾਰ 'ਚ ਵੀ ਜਿਹੜੀ ਸੁਣਵਾਈ ਨਹੀਂ ਹੋਈ। ਪਿਛਲੀਆਂ ਸਰਕਾਰਾਂ ਦੀ ਜਿਹੜੀਆਂ ਨਾਕਾਮੀਆਂ, ਕਿਤੇ ਨਾ ਕਿਤੇ ਕਮੀਆਂ ਰਹੀਆਂ, ਦੇਖੋ ਇਦਾਂ ਹੀ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਪਤਾ ਚੱਲਦਾ। ਅਸੀਂ ਤਾਂ ਕਹਿੰਦੇ ਹਾਂ ਦੇਖੋ ਜਿਹੜੇ ਆ ਲੋਕਾਂ ਦੇ ਕਾਰਡ ਬਣੇ ਨਹੀਂ ਜਾਂ ਜਿਨ੍ਹਾਂ ਦੇ ਹੁਣ ਇਸ ਵਾਰ ਕੱਟੇ ਗਏ ਆ, ਜਿਹੜੇ ਜ਼ਰੂਰਤਮੰਦ ਆ ਉਹਨਾਂ ਦੇ ਕੱਟੇ ਗਏ ਆ, ਕਿਤੇ ਵਿਕਲਾਂਗਾਂ ਦੇ ਕੱਟੇ ਗਏ, ਜੇ ਮੋਰਿੰਡੇ ਦੀ ਗੱਲ ਕਰੀਏ ਤਾਂ ਮੋਰਿੰਡੇ 'ਚ ਵਿਕਲਾਂਗਾਂ ਦੇ ਕੱਟੇ ਗਏ ਆ, ਅਪਾਹਜਾਂ ਦੇ ਕੱਟੇ ਗਏ ਆ।
ਹੂੰ
ਦੇਖੋ ਕਿਤੇ ਨਾ ਕਿਤੇ ਜਿਹੜੇ ਉੱਥੇ ਦੇ MLA ਹੁੰਦੇ ਆ ਜਾਂ ਜਿਹੜੇ ਸਰਕਾਰ ਦੇ ਨਾਲ ਸੰਬੰਧਿਤ ਲੋਕ ਹੁੰਦੇ ਆ, ਉਹਨਾਂ ਨੂੰ ਰਲ ਮਿਲ ਕੇ ਦੇਖੋ ਇਹਨਾਂ ਲੋਕਾਂ ਦੇ ਕਾਰਡ ਬਣਾਉਣੇ ਚਾਹੀਦੇ ਆ ਜੀ, ਬਹੁਤ ਜ਼ਰੂਰੀ ਹੈ ਜੀ।
ਜੀ, ਉਹੀ ਹੈ। ਦੇਖੋ, ਇਹਨਾਂ ਨੇ ਕਈ ਵਾਰ ਜਿਹੜਾ ਲਾਈਵ ਪ੍ਰੋਗਰਾਮ ਵਿੱਚ ਆਪਣੇ ਨਾਲ ਜੁੜਦੇ ਹੁੰਦੇ ਨੇ ਕਿ ਸਾਡੇ ਜਿਹੜੇ ਨੇ ਰਾਸ਼ਨ ਕਾਰਡ ਨਹੀਂ ਬਣਾਏ ਗਏ, ਕਿ ਉਹਨਾਂ ਵੱਲ ਜਿਹੜਾ ਧਿਆਨ ਦੇਣਾ ਚਾਹੀਦਾ ਹੈ ਉੱਥੋਂ ਦੇ MLA ਨੂੰ। ਅਸੀਂ ਤਾਂ ਆਪਣੇ ਚੈਨਲ ਰਾਹੀਂ ਸਿਰਫ ਅਪੀਲ ਹੀ ਕਰ ਸਕਦੇ ਹਾਂ ਕਿ ਇਹਨਾਂ ਜਿਹੜੇ ਲੋੜਵੰਦਾ ਆਪਣੇ ਲੋਕ ਨੇ, ਉਹਨਾਂ ਵੱਲ ਜਿਹੜਾ ਧਿਆਨ ਜ਼ਰੂਰ ਦੇਣਾ ਚਾਹੀਦਾ।
ਬਿਲਕੁਲ ਮੈਡਮ, ਬਿਲਕੁਲ। ਦੇਖੋ ਅਸੀਂ ਤਾਂ ਬਹੁਤ ਵਾਰ ਗੱਲ ਕਰਦੇ ਹੁੰਦੇ ਵੀ ਜਿਹੜੀਆਂ ਸਟੈਪ ਟੂ ਸਟੈਪ ਜਿਹੜਾ ਸਰਕਾਰ ਨੇ ਕੰਮ ਕਰਨਾ ਹੁੰਦਾ ਤਾਂ ਸਟੈਪ ਟੂ ਸਟੈਪ ਕਰਨਾ ਚਾਹੀਦਾ। ਜਿਹੜੇ ਕੰਮ ਦੀ ਅੱਜ ਸਾਨੂੰ ਜ਼ਰੂਰਤ ਹੈ ਉਹ ਸਾਨੂੰ ਅੱਜ ਕਰਨਾ ਚਾਹੀਦਾ। ਜਿਹੜਾ ਸਾਨੂੰ ਲੱਗਦਾ ਵੀ 2-4 ਮਹੀਨੇ ਲੇਟ ਵੀ ਚੱਲ ਜਾਊਗਾ ਤਾਂ 2-4 ਮਹੀਨੇ ਲੇਟ ਵੀ ਹੋ ਸਕਦਾ ਜੀ।
ਹੂੰ
ਦੇਖੋ ਕਿਤੇ ਨਾ ਕਿਤੇ ਜੇ ਆਪਾਂ ਸਕੂਲਾਂ ਦੀ ਗੱਲ ਕਰ ਰਹੇ ਹਾਂ ਤਾਂ ਸਕੂਲਾਂ ਦੀ ਗੱਲ ਦੇਖੋ ਮੈਡਮ, ਅਗਰ ਜਿਵੇਂ ਮੈਂ ਪਹਿਲਾਂ ਵੀ ਕਿਹਾ ਵੀ ਜਿਹੜੇ ਸਰਕਾਰਾਂ ਦੇ ਨੁਮਾਇੰਦੇ ਜਾਂ ਸਰਕਾਰਾਂ ਦੇ ਹੀ ਲੋਕ ਹੈ ਜਿਹੜੇ ਉਹਨਾਂ ਨਾਲ ਰਿਸ਼ਤਾ ਜਾਂ ਵਾਸਤਾ ਨਾ ਰੱਖਦੇ ਹੋਣ ਤਾਂ ਹੋ ਸਕਦਾ ਉਹ ਧੱਜੀਆਂ ਨਾ ਉਡਾਉਣ ਜੀ। ਦੇਖੋ ਅਸੀਂ ਤਾਂ ਜਦੋਂ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਸ਼ੁਰੂ ਤੋਂ ਸਾਨੂੰ ਉਮੀਦ ਸੀਗੀ ਵੀ ਜਿਹੜੇ ਪ੍ਰਾਈਵੇਟ ਸਕੂਲ ਆ ਉਹਨਾਂ ਤੇ ਸ਼ਿਕੰਜਾ ਕੱਸਿਆ ਜਾਊਗਾ।
ਜੀ।
ਕਿਤੇ ਨਾ ਕਿਤੇ ਜਿਹੜੀ ਇੱਕ ਕਿਸਮ ਦੀ ਲੁੱਟ ਕਹਿ ਦਿੰਦੇ ਹਾਂ ਅਸੀਂ, ਜਿਹੜੀ ਨਜਾਇਜ਼ ਹੁੰਦੀ ਹੈ, ਜਿਹੜੇ ਮਤਲਬ ਜ਼ਰੂਰਤ ਤੋਂ ਵੱਧ ਜਿਹੜੇ ਖਰਚੇ ਪ੍ਰਾਈਵੇਟ ਸਕੂਲ ਲੋਕਾਂ ਤੇ ਪਾਉਂਦੇ ਆ।
ਹੂੰ
ਕੋਈ ਜ਼ਰੂਰੀ ਨਹੀਂ ਵੀ ਅਮੀਰ ਬੰਦਾ ਹੈ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਂਦਾ। ਦੇਖੋ ਇੱਕ ਮੀਡੀਅਮ ਨਾਰਮਲ ਬੰਦੇ ਦੀ ਵੀ ਖੁਆਇਸ਼ ਹੁੰਦੀ ਹੈ ਵੀ ਅਸੀਂ ਪ੍ਰਾਈਵੇਟ ਸਕੂਲ 'ਚ ਪੜ੍ਹਾ ਲਈਏ। ਪਹਿਲਾਂ ਤਾਂ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਚੈਨਲ ਦੇ ਮਾਧਿਅਮ ਰਾਹੀਂ ਵੀ ਤੁਸੀਂ ਸਰਕਾਰੀ ਸਕੂਲਾਂ ਵੱਲ ਰੁਖ ਕਿਤੇ ਨਾ ਕਿਤੇ ਅਪਣਾਓ, ਉੱਧਰ ਨੂੰ ਕਿਤੇ ਨਾ ਕਿਤੇ ਉਹ ਰਸਤਾ ਦੇਖੋ, ਕਿਉਂਕਿ ਅੱਜ ਜੇ ਸਰਕਾਰੀ ਸਕੂਲਾਂ ਦੀ ਗੱਲ ਕਰਦੇ ਹਾਂ ਕਿਤੇ ਨਾ ਕਿਤੇ ਪ੍ਰਾਈਵੇਟ ਨਾਲੋਂ ਵਧੀਆ ਪੜ੍ਹਾਈ ਹੋ ਰਹੀ ਹੈ। ਬਹੁਤ ਕੈਪੀਬਲ ਜਾਂ ਜਿਹਨੂੰ ਕਹਿੰਦੇ ਨੇ ਵਧੀਆ ਜਿਹੜਾ ਸਟਾਫ ਆ ਸਰਕਾਰੀ ਸਕੂਲਾਂ ਦੇ ਵਿੱਚ ਮੌਜੂਦ ਹੈ ਜੀ।
ਜੀ ਜੀ, ਇੱਕ ਆਪਣੇ ਨਾਲ ਹੋਰ ਕਾਲਰ ਜੁੜੇ ਨੇ।
ਜੀ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਜੀ ਭੈਣ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਰੇ ਪੰਜਾਬ ਦੇ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੰਜੀਵ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਰਕਾਰ ਨਾਲ ਜੀ। ਮੈਂ ਚੌਹਾਨ ਬੋਲਦਾ
ਸਤਿ ਸ੍ਰੀ ਅਕਾਲ ਚੌਹਾਨ ਸਾਹਿਬ, ਸਤਿ ਸ੍ਰੀ ਅਕਾਲ ਜੀ।
ਹਾਂਜੀ ਚੌਹਾਨ ਜੀ, ਜੋ ਆਪਣੇ ਅੱਜ ਦਾ ਵਿਸ਼ਾ ਰੱਖਿਆ ਕਿ ਜਿਹੜੇ ਨੇ ਸਰਕਾਰੀ ਆਪਣੇ ਸਰਕਾਰ ਦੇ ਅਕੋਰਡਿੰਗ ਟਾਈਮ ਚੇਂਜ ਕਰ ਦਿੱਤੇ ਗਏ ਨੇ ਸਕੂਲਾਂ ਦੇ, ਪਰ ਜਿਹੜੇ ਨੇ ਪ੍ਰਾਈਵੇਟ ਸਕੂਲ ਅੱਜ ਵੀ ਜਿਹੜੇ 9 ਵਜੇ ਲੱਗ ਰਹੇ ਨੇ।
ਹਾਂਜੀ, ਮੈਂ ਦੇਖ ਰਿਹਾ ਹਾਂਜੀ ਤੁਹਾਡੇ ਪਿੱਛੇ ਸਕਰੀਨ ਤੇ। ਦੇਖੋ ਭੈਣ ਜੀ, ਦੇਖਣਾ ਚਾਹੀਦਾ ਬੱਚਿਆਂ ਦਾ ਬੜਾ ਅਹਿਮ ਮੁੱਦਾ ਹੈਗਾ।
ਚੌਹਾਨ ਜੀ, ਤੁਹਾਡੀ ਆਵਾਜ਼ ਕੱਟ ਕੇ ਆ ਰਹੀ ਜੀ, ਦੁਬਾਰਾ ਲਗਾਓ ਕਾਲ।
Hello hello.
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 ਹਾਂਜੀ, ਹੈਲੋ ਭੈਣ ਜੀ।
ਹਾਂਜੀ ਸੰਜੀਵ ਜੀ, ਉਹਨਾਂ ਚੌਹਾਨ ਦੀ ਆਵਾਜ਼ ਨਹੀਂ ਆ ਰਹੀ ਸੀਗੀ।
ਹਾਂਜੀ ਮੈਡਮ, ਕਈ ਵਾਰ ਨੈਟਵਰਕ ਦੀ ਦਿੱਕਤ ਆ ਜਾਂਦੀ ਹੈ। ਦੇਖੋ ਮੈਡਮ, ਜੇ ਆਪਾਂ ਸਕੂਲਾਂ ਦੀ ਗੱਲ ਕਰਦੇ ਹਾਂ, ਦੇਖੋ ਜਿਹੜੇ ਨਜਾਇਜ਼ ਖਰਚੇ ਜਿਹੜੇ ਜ਼ਰੂਰ ਲੋੜ ਤੋਂ ਵੱਧ ਹੁੰਦੇ ਆ, ਜ਼ਰੂਰਤ ਤੋਂ ਵੱਧ ਹੁੰਦੇ ਆ, ਕਿਤੇ ਨਾ ਕਿਤੇ ਪ੍ਰਾਈਵੇਟ ਸਕੂਲ ਹਾਲੇ ਤੱਕ ਮਨਮਾਨੀਆਂ ਕਰਦੇ ਆ ਰਹੇ ਆ।
ਜੀ।
ਇਸੀ ਦੁਕਾਨ ਤੋਂ ਜਿਹੜੀ ਤੁਸੀਂ ਇਹ ਕਿਤਾਬਾਂ ਲੈਣੀਆਂ, ਇਸੀ ਦੁਕਾਨ ਤੋਂ ਤੁਸੀਂ ਯੂਨੀਫਾਰਮ ਲੈਣੀ ਹੈ, ਇਸੀ ਦੁਕਾਨ ਤੋਂ ਤੁਸੀਂ ਸ਼ੂਜ਼ ਲੈਣੇ ਆ, ਸੌਕਸ ਲੈਣੀ ਆ, ਦੇਖੋ ਕੱਪੜੇ ਲੈਣੇ ਆ।
ਹੂੰ
ਸਰਕਾਰਾਂ ਨੂੰ ਕਿਤੇ ਨਾ ਕਿਤੇ ਸੋਚ ਲੈਣਾ ਚਾਹੀਦਾ ਵੀ ਹੁਣ ਤੱਕ ਤਾਂ ਸਾਨੂੰ ਤਾਂ ਮਾਨ ਸਾਹਿਬ ਦੀ ਸਰਕਾਰ ਤੇ ਉਮੀਦ ਸੀਗੀ ਵੀ ਪ੍ਰਾਈਵੇਟ ਸਕੂਲਾਂ ਤੇ ਸ਼ਿਕੰਜਾ ਕੱਸਿਆ ਜਾਊਗਾ। ਅਗਰ ਹੋਰ ਕੁਝ ਨਹੀਂ ਕਰ ਸਕਦੇ ਤਾਂ ਜਿਹੜਾ ਹੁਣ ਮਤਲਬ ਉਲੰਘਣਾ ਕਰ ਰਹੇ ਆ, ਇਹਨਾਂ ਤੇ ਤਾਂ ਕਾਰਵਾਈ ਕਰਕੇ, ਬਣਦੀ ਕਾਰਵਾਈ ਕਰਕੇ ਇਹਨਾਂ ਦਾ ਟਾਈਮ ਸੈੱਟ ਕਰਵਾਉਣ ਜੀ ਸਰਕਾਰਾਂ, ਕਿਉਂਕਿ ਜਿਹੜੇ ਪੜ੍ਹਨ ਵਾਲੇ ਬੱਚੇ ਆ ਜਾਂ ਬੱਚਿਆਂ ਦੇ ਮਾਤਾ ਪਿਤਾ, ਕਿਤੇ ਨਾ ਕਿਤੇ ਠੰਡ 'ਚ ਉਹਨਾਂ ਨੂੰ ਵੀ ਆਉਣ ਜਾਣ 'ਚ ਜਾਂ ਛੱਡਣ 'ਚ ਦਿੱਕਤ ਹੁੰਦੀ ਹੈ ਜੀ।
ਜੀ। ਉਹੀ ਹੈ, ਦੇਖੋ ਸੌਰੀ ਸੰਜੀਵ ਜੀ, ਜਿਹੜੀ ਉਹਨਾਂ ਨੇ ਗੱਲ ਇਹੀ ਕਹੀ ਹੈ ਕਿ ਸਰਕਾਰ ਨੇ ਸਿਰਫ ਇੱਕ ਠੰਡ ਪਿੱਛੇ ਵੀ ਕੋਈ ਇਹੋ ਜਿਹੀ ਘਟਨਾ ਜਾਂ ਦੁਰਘਟਨਾ ਨਾ ਵਾਪਰ ਸਕੇ, ਕੋਈ ਹਾਦਸਾ ਨਾ ਕਿਤੇ ਵਾਪਰ ਜੇ, ਤਾਂ ਕਰਕੇ ਉਹਨਾਂ ਨੇ ਟਾਈਮ ਚੇਂਜ ਕੀਤਾ, ਕਿਉਂਕਿ ਹੁਣ ਧੁੰਦਾਂ ਦਾ ਮੌਸਮ ਹੈ, ਠੰਡ ਬਹੁਤ ਜ਼ਿਆਦਾ ਹੈ। ਜੇਕਰ ਉਹਨਾਂ ਨੇ ਜਿਹੜੇ ਸਕੂਲਾਂ ਦੀ ਆਪਾਂ ਗੱਲ ਕਰ ਰਹੇ, ਜਿਹਨਾਂ ਹਾਲੇ ਤੱਕ 9 ਵਜੇ ਦਾ ਟਾਈਮ ਰੱਖਿਆ ਹੋਇਆ, ਕਈ ਵਾਰ ਕੋਈ ਰੱਬ ਨਾ ਕਰੇ ਕੋਈ ਅਜਿਹਾ ਕੋਈ ਹਾਦਸਾ ਵਾਪਰਦਾ, ਫਿਰ ਉਹਨਾਂ ਦਾ ਜ਼ਿੰਮੇਵਾਰ ਕੌਣ ਹੈ?
ਬਿਲਕੁਲ ਮੈਡਮ, ਦੇਖੋ ਮੌਸਮ ਬਹੁਤ ਜ਼ਰੂਰੀ ਹੁੰਦਾ, ਜਿਵੇਂ ਗਰਮੀ ਜ਼ਿਆਦਾ ਹੁੰਦੀ ਹੈ, ਕਿਤੇ ਨਾ ਕਿਤੇ ਬਾਰਿਸ਼ਾਂ ਹੋ ਜਾਂਦੀਆਂ, ਕਿਤੇ ਨਾ ਕਿਤੇ ਠੰਡ ਹੁੰਦੀ ਹੈ। ਇਹਨਾਂ 'ਚ ਦੇਖੋ ਧਿਆਨ ਸਕੂਲਾਂ ਵਾਲਿਆਂ ਨੂੰ ਆਪ ਰੱਖਣਾ ਚਾਹੀਦਾ ਜੀ। ਕਿਤੇ ਨਾ ਕਿਤੇ ਆਪ ਹੀ ਇਹ ਚੀਜ਼ ਨੂੰ ਸੋਚ ਲੈਣਾ ਚਾਹੀਦਾ ਵੀ ਜਿਹੜੀ ਬੱਚਿਆਂ ਨੂੰ ਜਾਂ ਬੱਚਿਆਂ ਦੇ ਮਾਤਾ ਪਿਤਾ ਨੂੰ ਜਿਹੜੀ ਪ੍ਰੋਬਲਮ ਆਉਂਦੀ ਹੈ ਸਕੂਲ ਬੱਚੇ ਨੂੰ ਲਿਆਉਣ ਸਮੇਂ ਜਾਂ ਬੱਚੇ ਨੂੰ ਪੜ੍ਹਨ ਦੇ ਸਮੇਂ, ਤਾਂ ਉਹ ਨਾ ਆਵੇ ਜੀ। ਬਿਨਾਂ ਆਦੇਸ਼ਾਂ ਤੋਂ ਹੀ ਜਿਹੜੇ ਪ੍ਰਾਈਵੇਟ ਸਕੂਲ ਹੈ, ਉਹਨਾਂ ਨੂੰ ਕਿਤੇ ਨਾ ਕਿਤੇ ਆਪਣੇ ਹਿਸਾਬ ਨਾਲ ਹੀ ਜਿਹੜਾ ਟਾਈਮ ਉਹਨੂੰ ਦੇਖ ਕੇ ਚੇਂਜ ਕਰ ਦੇਣਾ ਚਾਹੀਦਾ ਸੀਗਾ। ਅਗਰ ਹਲੇ ਤੱਕ ਨਹੀਂ ਕਰਿਆ, ਜਿਹੜੇ ਸਕੂਲਾਂ ਨੇ ਨਹੀਂ ਕੀਤਾ, ਤਾਂ ਅਸੀਂ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰੂੰਗੇ ਵੀ ਉਹਨਾਂ ਤੇ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ ਜੀ।
ਜੀ। ਹੈਲੋ,
ਹੈਲੋ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚੌਹਾਨ ਬੋਲਦਾ ਜੀ।
ਹਾਂਜੀ ਚੌਹਾਨ ਜੀ, ਤੁਹਾਡੀ ਨਾ ਆਵਾਜ਼ ਕੱਟ ਰਹੀ ਸੀਗੀ।
ਜੀ ਹਾਂਜੀ ਭੈਣ ਜੀ, ਹਾਂਜੀ, ਉਹ ਨੈਟਵਰਕ ਖਰਾਬ ਹੋਣਾ ਜੀ।
ਜੀ।
ਭੈਣ ਜੀ, ਬਸ ਮੈਂ ਇਹ ਗੱਲ ਕਰ ਰਿਹਾ ਸੀਗਾ ਕਿ ਦੇਖੋ ਬੱਚਿਆਂ ਦਾ ਅਹਿਮ ਮੁੱਦਾ ਹੈਗਾ ਸਕੂਲ ਦਾ, ਤੇ ਚਾਹੀਦਾ ਹੈਗਾ ਸਕੂਲਾਂ ਨੂੰ ਚਾਹੀਦਾ ਹੈਗਾ ਕਿ ਉਹ ਬੜਾ ਧਿਆਨ ਰੱਖਣ, ਜੇ ਧੁੰਦ ਪੈਂਦੀ ਹੈ ਜਾਂ ਸਵੇਰ ਦਾ ਟਾਈਮ ਹੈ, ਕੁਛ ਵੀ ਹੋ ਸਕਦਾ ਹੈਪਨ, ਕਿਸੇ ਬੱਚੇ ਨਾਲ ਵੀ ਹੋ ਸਕਦਾ ਹੈ, ਖੁਦਾ ਨਾ ਕਰੇ, ਪਰਮਾਤਮਾ ਨਾ ਕਰੇ ਕਿਸੇ ਨਾਲ ਇਸ ਤਰ੍ਹਾਂ ਕੋਈ ਵਾਪਰ ਜੇ, ਤੇ ਇਹਨਾਂ ਨੂੰ ਚਾਹੀਦਾ ਹੈਗਾ ਕਿ ਸੀਰੀਅਸਲੀ ਸਰਕਾਰ ਨੇ ਜਿਸ ਤਰ੍ਹਾਂ ਕਿਹਾ ਉਹਨਾਂ ਦੇ ਨਿਯਮ ਮੰਨਦਿਆਂ ਹੋਇਆਂ ਉਹਨਾਂ ਨੂੰ ਚਾਹੀਦਾ ਹੈ ਕਿ ਲੇਟ ਹੀ ਵੈਸੇ ਸਕੂਲ ਸਟਾਰਟ ਕਰਨ ਬੱਚਿਆਂ ਦੇ, ਕਿਉਂਕਿ ਕਹਿੰਦੇ ਜਾਨ ਹੈ ਤੇ ਜਹਾਨ ਹੈ ਜੀ।
ਹੂੰ ਹੂੰ
ਜੇ ਬੱਚੇ ਦੀ ਜ਼ਿੰਦਗੀ ਛੱਡਣ ਜਿਹੜੀ ਨਾ ਉਹ ਇੰਪੋਰਟੈਂਟ ਹੈਗੀ ਹੈ, ਕਿ ਸੁੱਖ ਨਾਲ ਜੇ ਰਾਜੀ ਖੁਸ਼ੀ ਰਹਿਣਗੇ ਤਾਂ ਪੜ੍ਹਾਈ ਤਾਂ ਕੰਟੀਨਿਊ ਕਰੀ ਜਾਣਾ ਉਹਨਾਂ ਨੇ ਪੂਰੀ ਲਾਈਫ ਦੇ ਵਿੱਚ।
ਜੀ। ਹੂੰ
ਪਰ ਹੈਗਾ ਕਿ ਜਿਹੜਾ ਸਮਾਂ ਹੁੰਦਾ, ਜਿਹੜਾ ਕੋਈ ਐਸਾ ਸਮਾਂ ਹੁੰਦਾ ਜਿਵੇਂ ਧੁੰਦ ਦਾ ਸਮਾਂ ਜੀ, ਠੰਡ ਦਾ ਸਮਾਂ, ਇਹ ਸਮਾਂ ਐਸਾ ਮਾੜਾ ਹੁੰਦਾ ਕਿ ਇਹਦੇ ਵਿੱਚ ਥੋੜ੍ਹਾ ਜਿਹਾ ਉਹਨਾਂ ਧਿਆਨ ਰੱਖਣਾ ਚਾਹੀਦਾ, ਸਕੂਲ ਦੇ ਟੀਚਰਾਂ ਨੂੰ ਚਾਹੀਦਾ ਕਿ ਉਹ ਵੀ ਸਿਆਣੇ ਨਿਆਣੇ ਨੇ ਜੀ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਸਾਡੀ ਕੀ ਰਿਸਪੋਂਸੀਬਿਲਟੀ ਹੈ ਬੱਚਿਆਂ ਦੇ ਮੁਤਾਬਕ।
ਹੂੰ
ਬੱਚਿਆਂ ਨੂੰ ਮਤਲਬ ਸਭ ਤੋਂ ਪਹਿਲਾਂ ਪ੍ਰਾਇਓਰਟੀ ਲਾਈਫ ਦੀ ਹੁੰਦੀ ਹੈ ਜੀ, ਤੇ ਬੱਚਿਆਂ ਦੀ ਸਭ ਤੋਂ ਵੱਡੀ ਪ੍ਰਾਇਓਰਟੀ। ਇੱਥੇ ਵੀ ਭੈਣ ਜੀ ਦੇਖੋ ਅਮਰੀਕਾ 'ਚ ਵੀ ਇਸ ਤਰ੍ਹਾਂ ਹੁੰਦਾ ਜਦੋਂ ਕੋਈ ਵੈਦਰ ਇਹੋ ਜਿਹਾ ਹੁੰਦਾ ਹੈ ਜਾਂ ਸਮਥਿੰਗ ਕੋਈ ਪ੍ਰੋਬਲਮ ਹੁੰਦੀ ਹੈ, ਉਸ ਟਾਈਮ ਬੱਚਿਆਂ ਦਾ ਬੜਾ ਧਿਆਨ ਰੱਖਦੇ ਨੇ ਪਹਿਲਾਂ।
ਜੀ। ਹੂੰ
ਜੇ ਮਤਲਬ ਜਿਸ ਤਰ੍ਹਾਂ ਜੇ ਕੋਈ ਐਸਾ ਹਿਸਾਬ ਕਿਤਾਬ ਹੋਵੇ ਤਾਂ ਉਹ ਬੜੇ ਧਿਆਨ ਨਾਲ ਮਤਲਬ ਬੜਾ ਛੁੱਟੀ ਕਰਾ ਦਿੰਦੇ ਨੇ ਦੇਖੋ, ਤੇ ਪੂਰਾ ਧਿਆਨ ਰੱਖਦੇ, ਬੱਚਿਆਂ ਨੂੰ ਪ੍ਰਾਇਓਰਟੀ ਦਿੰਦੇ ਨੇ, ਕਿਉਂਕਿ ਬੱਚੇ ਐਸੇ ਨੇ ਕਿ ਛੋਟੇ ਹੁੰਦੇ ਨੇ।
ਜੀ ਉਹੀ ਹੈ, ਦੇਖੋ ਚੌਹਾਨ ਜੀ, ਜਿਹੜੇ ਆਪਣੇ ਆਪਾਂ ਪੰਜਾਬ ਸਰਕਾਰ ਦੀ ਗੱਲ ਕਰੀਏ ਕਿ ਉਹਨਾਂ ਨੇ ਜਿਹੜਾ ਟਾਈਮ ਚੇਂਜ ਕੀਤਾ ਹੋਇਆ ਕਿ 10 ਵਜੇ ਜਿਹੜੇ ਨੇ ਸਕੂਲ ਖੁੱਲ੍ਹਣੇ ਚਾਹੀਦੇ ਨੇ। ਕਈ ਪ੍ਰਾਈਵੇਟ ਸਕੂਲਾਂ ਦੇ ਟਾਈਮ ਅੱਜ ਵੀ ਜਿਹੜੇ 9 ਵਜੇ ਜਿਹੜਾ ਹੈ ਲੱਗ ਰਹੇ ਨੇ, ਸਕੂਲ ਖੁੱਲ੍ਹ ਰਹੇ ਨੇ, ਕਿ ਉਹਨਾਂ ਨੂੰ ਦੇਖਦੇ ਮੱਦੇਨਜ਼ਰ ਜਿਵੇਂ ਠੰਡ ਜ਼ਿਆਦਾ ਪੈ ਰਹੀ ਹੈ ਕਿ ਉਹਨਾਂ ਨੂੰ ਆਪਣਾ ਟਾਈਮ ਜਿਹੜਾ ਚੇਂਜ ਕਰਨਾ ਜ਼ਰੂਰੀ ਹੈ।
ਹਾਂਜੀ ਬਿਲਕੁਲ ਜੀ, ਬਿਲਕੁਲ ਧਿਆਨ ਰੱਖਣਾ ਚਾਹੀਦਾ ਉਹਨਾਂ ਨੂੰ, ਕਿਉਂਕਿ ਤੁਹਾਨੂੰ ਪਤਾ ਜੀ ਇੱਕ ਕਾਇਦੇ ਦੇ ਵਿੱਚ ਰਹਿਣਾ ਚਾਹੀਦਾ। ਬੱਚੇ ਨੂੰ ਸਿੱਖਿਆ ਤਦ ਹੀ ਦੇਣਗੇ ਅਧਿਆਪਕ ਜੇਕਰ ਉਹ ਆਪ ਉਲੰਘਣਾ ਕਰਨਗੇ, ਮਤਲਬ ਆਪ ਮਤਲਬ ਪਾਲਣਾ ਕਰਨਗੇ ਜੇਕਰ ਸਰਕਾਰ ਦੇ ਨਿਯਮਾਂ ਦੀ, ਤਦ ਹੀ ਉਹ ਬੱਚਿਆਂ ਨੂੰ ਵੀ ਕਹਿ ਸਕਣਗੇ।
ਹੂੰ।
ਕਹਿੰਦੇ ਇੱਕ ਟੀਚਰ ਬੈਸਟ ਹੀ ਹੁੰਦਾ ਹੈ, ਜਿਹੜਾ ਆਪਣੇ ਆਪ ਸਹੀ ਹੋਏਗਾ ਤਦ ਹੀ ਉਹ ਟੀਚਿੰਗ ਕਰੇਗਾ ਜੀ, ਤਦ ਹੀ ਬੱਚਿਆਂ ਨੂੰ ਪੜ੍ਹਾਏਗਾ।
ਜੀ।
ਤੇ ਕਹਿਣ ਦਾ ਮਤਲਬ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਉਹਨਾਂ ਨੂੰ ਪਹਿਲਾਂ ਚਾਹੀਦਾ ਕਿ ਉਹ ਨਿਯਮਾਂ ਦਾ ਧਿਆਨ ਰੱਖਣ ਸਰਕਾਰ ਦਾ, ਪੂਰੇ ਦੇਸ਼ਾਂ ਮੁਤਾਬਕ ਚੱਲਣ।
ਹੂੰ।
ਤੇ ਆਪਣੇ ਤਕਰੀਬਨ ਭੈਣ ਜੀ ਇੱਕ ਦੇਖੇ ਇੰਡੀਆ 'ਚ ਨਾ ਰਿਵਾਜ ਹੀ ਹੋ ਗਿਆ ਜੀ ਆਪਣੇ ਉੱਥੇ ਕਿ ਕੋਈ ਧਿਆਨ ਰੱਖਦਾ ਹੀ ਨਾ ਕੋਈ ਮਤਲਬ ਹੁਕਮ ਮੰਨਦਾ। ਦੇਖੋ ਹੁਣ ਬਜ਼ੁਰਗ ਪਹਿਲਾਂ ਦੱਸਦੇ ਸੀ ਕਿ ਮੇਰਾ ਕਾਰਡ ਨਹੀਂ ਬਣਿਆ, ਰਾਸ਼ਨ ਕਾਰਡ।
ਹੂੰ।
ਦੇਖੋ ਸਰਕਾਰੀ ਜਿਹੜੇ ਵੱਡੇ ਵੱਡੇ ਅਫੀਸਰ ਨੇ ਉਹ ਵੀ ਕਿਹੜਾ ਧਿਆਨ ਰੱਖਦੇ ਨੇ ਜੀ ਉਹਨਾਂ ਨੂੰ, ਉਹਨਾਂ ਨਿਯਮਾਂ ਦਾ ਪਾਲਣ ਕਰਨ ਬਜ਼ੁਰਗਾਂ ਦਾ ਜਿਹੜਾ ਉਹਨਾਂ ਦੇ ਬੰਨਾ ਮਤਲਬ ਜਿਹੜਾ ਉਹਨਾਂ ਬਣਨਾ ਚਾਹੀਦਾ ਸਰਟੀਫਿਕੇਟ ਵਗੈਰਾ ਉਹਨਾਂ ਦਾ ਬਣਾਉਣਾ ਚਾਹੀਦਾ, ਉਹਨਾਂ ਦਾ ਰਾਸ਼ਨ ਕਾਰਡ ਬਣਨਾ ਚਾਹੀਦਾ, ਕਿਉਂਕਿ ਉਹਨਾਂ ਨੂੰ ਪਰੇਸ਼ਾਨੀ ਨਾ ਹੋਵੇ, ਕਿਉਂਕਿ ਇਹ ਕੰਮ ਕੋਈ ਜ਼ਿਆਦਾ ਵੱਡਾ ਨਹੀਂ ਹੈਗਾ ਉਹਨਾਂ ਨੇ।
ਜੇ ਉਹ ਇਹ ਦੇਖੋ, ਉਹਨਾਂ ਨੂੰ 15 ਸਾਲ ਹੋ ਗਏ ਨੇ, ਹੁਣ ਤੱਕ ਉਹਨਾਂ ਦਾ ਕੋਈ ਰਾਸ਼ਨ ਕਾਰਡ ਨਹੀਂ ਬਣਾਇਆ ਗਿਆ, ਕਿਉਂਕਿ ਜਿਹੜੇ ਉਹਨਾਂ ਨੂੰ ਲੋੜਵੰਦਾਂ ਨੂੰ ਜਿਹੜੀ ਇਹ ਸਹੂਲਤ ਨਹੀਂ ਮਿਲ ਰਹੀ।
ਹਾਂਜੀ ਜੀ ਭੈਣ ਜੀ, ਦੇਖੋ ਕੋਈ ਜ਼ਿਆਦਾ ਵੱਡਾ ਕੰਮ ਨਹੀਂ ਹੈਗਾ, ਇਹ ਜਸਟ ਲਾਈਕ ਪੇਪਰ ਹੀ ਵਰਕ ਕਰਨਾ ਹੈਗਾ ਉਹਨਾਂ ਨੇ।
ਹੂੰ।
ਇਹ ਨਹੀਂ ਆਪਣੇ ਕੋਲ ਕੁਛ ਉਹਨਾਂ ਨੇ ਆਪਣਾ ਸੈਕਰੀਫਾਈਸ ਕਰਨਾ, ਆਪਣੀ ਪੇ 'ਚੋਂ ਪੈਸੇ ਦੇਣੇ ਕੱਢ ਕੇ, ਜਾਂ ਕੋਈ ਜ਼ਿਆਦਾ ਵੱਡਾ ਕੰਮ ਹੈ। ਸਿਰਫ ਉਹਨਾਂ ਨੇ ਪੇਪਰ ਬਣਾ ਕੇ ਦੇਣੇ ਜਿਹੜੇ ਕਿ ਉਹਨਾਂ ਦੇ ਅਧਿਕਾਰ ਹੈਗੇ ਨੇ, ਉਹਨਾਂ ਨੂੰ ਚਾਹੀਦੇ ਨੇ ਬਣਾ ਕੇ ਦੇਣਾ ਸਰਟੀਫਿਕੇਟ ਜੋ ਵੀ ਹੈ। ਪਰ ਦੇਖੋ ਕਰਦੇ ਨਹੀਂ ਹੈਗੇ ਜੀ, ਕਿਉਂਕਿ ਉਲੰਘਣਾ ਕਰਦੇ ਨੇ, ਸਾਰੇ ਪਾਸੇ ਉਲੰਘਣਾ ਹੋ ਰਹੀ ਹੈ। ਮਤਲਬ ਮੈਂ ਦੇਖਿਆ ਜੀ ਇਹ ਰਿਵਾਜ ਹੀ ਹੈ ਕਿ ਨਾ ਕਰਨ ਦਾ ਤੇ ਨਾ ਕੰਮ ਕਰਨ ਦਾ ਰਿਵਾਜ ਹੀ ਚੱਲ ਗਿਆ ਜੀ। ਇਹ ਰਿਵਾਜ ਵੈਸੇ ਖਤਮ ਕਰਨਾ ਚਾਹੀਦਾ।
ਜੀ।
ਦੇਖੋ ਗੁਰੂ ਪੀਰਾਂ ਦੀ ਧਰਤੀ ਹੈ ਜੀ ਆਪਣੀ, ਮਹਾਰਾਜ ਦੇ ਸੱਚੇ ਪਾਤਸ਼ਾਹ ਨੇ ਕਿੰਨੀਆਂ ਘਾਲਣਾ ਘਾਲ ਕੇ ਦੇਖੋ ਸਾਹਿਬਜ਼ਾਦੇ ਜਿਹੜੇ ਸੀ ਆਪਣੇ ਮਹਾਰਾਜ ਦੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ, ਪੂਰਾ ਪਰਿਵਾਰ ਵਾਰਤਾ ਉਹਨਾਂ ਨੇ ਜੀ, ਸਰਬੰਸ ਵਾਰਤਾ ਉਹਨਾਂ ਨੇ।
ਹੂੰ। ਜੀ।
ਦੇਖੋ ਨੀਹਾਂ 'ਚ ਚਿਣਾ ਕੇ ਕਿਹਦੇ ਵਾਸਤੇ ਚਿਣਾਇਆ ਸੀਗਾ ਕਿ ਮਾਨਵਤਾ ਵਾਸਤੇ, ਆਪਣੇ ਪੰਜਾਬੀਆਂ ਵਾਸਤੇ, ਆਪਣੇ ਪੰਜਾਬ ਵਾਸਤੇ, ਆਪਣੇ ਹਿੰਦੁਸਤਾਨ ਭਾਰਤ ਦੇਸ਼ ਵਾਸਤੇ, ਸਾਰੇ ਵਾਸਤੇ ਅੱਛਾ ਅੱਛਾ ਕੰਮ ਕੀਤਾ।
ਹੂੰ।
ਪਰ ਦੇਖੋ ਉਹਨਾਂ ਦੇ ਪਿੱਛੇ ਇਹਨਾਂ ਨੂੰ ਚਾਹੀਦਾ ਹੈ ਕਿ ਉਹਨਾਂ ਨੂੰ ਦੇਖਦੇ ਨਜ਼ਰ ਰੱਖਦੇ ਆ, ਉਹਨਾਂ ਨੂੰ ਨਜ਼ਰ ਰੱਖ ਕੇ ਉਹਨਾਂ ਨੂੰ ਚਾਹੀਦਾ ਕਿ ਅੱਛੇ ਕੰਮ ਕਰਨ, ਉਹਨਾਂ ਤੋਂ ਸਿੱਖਿਆ ਲੈਣ, ਗੁਰੂਆਂ ਦੀ ਧਰਤੀ ਹੈ। ਪਰ ਦੇਖੋ ਉਹਨਾਂ ਕੋਲ ਸੋਚਿਆ ਨਾ ਕਿ ਏਦਾਂ ਦੇ ਵੀ ਇਨਸਾਨ ਆਉਣਗੇ ਸਾਡੇ ਤੋਂ ਬਾਅਦ ਕਿ ਜਿਨ੍ਹਾਂ ਨੇ ਇਹੋ ਜਿਹਾ ਤਹਿਸ ਨਹਿਸ ਕਰ ਦੇਣਾ ਪੂਰਾ ਫੜ ਕੇ। ਦੇਖੋ ਪੂਰੀ ਮਾਨਵਤਾ ਨੂੰ ਕਿੰਨਿਆਂ ਨੂੰ ਮੁਸ਼ਕਲਾਂ ਚ ਪਾ ਦੇਣਾ ਜੀ। ਦੇਖੋ ਇਹਨਾਂ ਨੂੰ ਚਾਹੀਦਾ ਨਹੀਂ ਇਸ ਤਰ੍ਹਾਂ ਕਰਨਾ ਮੇਰੇ ਹਿਸਾਬ ਨਾਲ ਜੀ, ਕਿਉਂਕਿ ਆਪਾਂ ਬਾਣੀ ਪੜ੍ਹਨੀ ਆ ਜੀ, ਸਾਰੇ ਗੁਰੂ ਪੀਰ ਇੱਥੇ ਮੰਦਿਰ ਦੀ ਧਰਤੀ ਆਪਣੇ ਪੰਜਾਬ ਦੇ ਦੇਖੋ ਮੰਦਿਰ ਮਸਜਿਦ ਵੀ ਹੈਗੀਆਂ ਨੇ ਜੀ, ਗੁਰੂ ਸਾਹਿਬ ਦੇ ਸਾਰੇ ਧਰਮਾਂ ਦੇ ਇਨਸਾਨ ਨੇ।
ਹੂੰ।
ਤਾਂ ਜਿਹੜੇ ਇਨਸਾਨ ਦੇ ਨਾਲ ਇਨਸਾਨ ਵਿਤਕਰਾ ਕਰਦਾ ਜੀ, ਜਿਹੜੇ ਵਿਤਕਰਾ ਕਰਦਾ ਬੜਾ ਮਾੜਾ ਲੱਗਦਾ ਜੀ। ਬਜ਼ੁਰਗਾਂ ਦਾ ਜਿਹੜੇ ਉਹਨਾਂ ਨੂੰ ਚਾਹੀਦਾ ਹੈ ਕਿ ਰਾਸ਼ਨ ਕਾਰਡ ਬਣਾਉਣ, ਬੱਚਿਆਂ ਦੇ ਬਾਰੇ ਟੀਚਰ ਸੋਚਣ ਕਿ ਇਹਨਾਂ ਨੂੰ ਮਤਲਬ ਜੋ ਟਾਈਮ ਸਰਕਾਰ ਨੇ ਕਿਹਾ ਤਾਂ ਕਰਨ, ਸਾਰੇ ਕਹਿਣੇ ਚ ਅਣਭਾਣਾ ਮੰਨਣ ਸਾਰੇ, ਪਰ ਮੰਨਦੇ ਨਹੀਂ ਹੈਗੇ ਜੀ।
ਜੀ।
ਬੜਾ ਅਫਸੋਸ ਲੱਗਦਾ ਭੈਣ ਜੀ, ਅਸੀਂ ਇੱਥੇ ਬੈਠੇ ਹਾਂ, ਦੂਰ ਬੈਠੇ ਬੜਾ ਦਿਲ ਦੁਖੀ ਹੁੰਦਾ ਕਿ ਦੇਖੋ ਆਪਣੇ ਅਸੀਂ ਮਿਸ ਕਰਨੇ ਹਾਂ ਜੀ ਆਪਣੇ ਪੰਜਾਬ ਨੂੰ, ਇੱਥੇ ਬੈਠੇ ਗੁਰਾਂ ਪੀਰਾਂ ਧਰਤੀ ਨੂੰ ਅਸੀਂ ਤੁਹਾਨੂੰ ਮਿਸ ਕਰਨੇ ਹਾਂ ਸਾਰਿਆਂ ਨੂੰ।
ਹੂੰ।
ਤੁਸੀਂ ਸੰਜੀਵ ਜੀ ਇੰਨੇ ਸੋਹਣੀਆਂ ਗੱਲਾਂ ਕਰਦੇ ਨੇ, ਅਸੀਂ ਮਿਸ ਕਰਨੇ ਹਾਂ ਤੁਹਾਨੂੰ। ਪਰ ਦੇਖੋ ਜਿਹੜੇ ਉੱਥੇ ਨੇ ਇਨਸਾਨ ਬੈਠੇ, ਦੇਖੋ ਪੰਜਾਬ 'ਚ ਦੇਖ ਲਓ ਗੱਲ ਹੀ ਨਹੀਂ ਮੰਨਦੇ ਜੀ, ਨਾ ਚੰਗੇ ਕਰਮ ਕਰਦੇ ਨੇ ਜੀ। ਉਹ ਸਰਕਾਰ 'ਚ ਰਹਿੰਦੇ ਨੇ, ਦੇਖ ਲਓ ਇਹੋ ਜਿਹੇ ਕੰਮ।
ਜੀ।
ਕਰਦੇ ਨੇ ਕਿ ਜਿਹੜੇ ਉਹਨਾਂ ਨੂੰ ਨਹੀਂ ਕਰਨੇ ਚਾਹੀਦੇ। ਜਿਹੜਾ ਕਿ ਉਹਨਾਂ ਕੋਲ ਅਧਿਕਾਰ ਕਰ ਸਕਦੇ ਨੇ ਉਹ।
ਹੂੰ
ਕਹਿੰਦੇ ਇਨਸਾਨ ਜਿਹੜਾ ਭੈਣ ਜੀ, ਜਿਹੜਾ ਕੋਈ ਰਾਜਾ ਮਹਾਰਾਜਾ ਹੁੰਦਾ ਨਾ, ਉਹ ਪ੍ਰਜਾ ਦਾ ਪੂਰਾ ਧਿਆਨ ਰੱਖਦਾ ਹੈਗਾ, ਕਿਉਂਕਿ ਉਹਦੇ ਕੋਲ ਚਾਂਸ ਹੁੰਦਾ ਕਿ ਮੈਂ ਪੂਰਾ ਧਿਆਨ ਰੱਖਾਂ ਬੱਚਿਆਂ ਦਾ, ਪ੍ਰਜਾ ਦਾ।
ਜੀ।
ਟੀਚਰਾਂ ਨੂੰ ਉਹਨਾਂ ਕੋਲ ਚਾਂਸ ਹੈ ਕਿ ਬੱਚਿਆਂ 'ਚ ਸਕੂਲਾਂ ਦਾ ਧਿਆਨ ਰੱਖਣਾ, ਆਪਣਾ ਬੱਚਿਆਂ ਦਾ ਧਿਆਨ ਰੱਖਣਾ ਜੀ।
ਹੂੰ
ਤੇ ਹਰ ਇੱਕ ਨੂੰ ਚਾਹੀਦਾ ਸਭ ਕਰਦੇ ਨਹੀਂ ਹੈਗੇ ਜੀ, ਪਤਾ ਨਹੀਂ ਕਿਉਂ ਨਹੀਂ ਕਰਦੇ। ਪਰਮਾਤਮਾ ਦੀ ਜਿਹੜੀ ਦਿੱਤੀ ਦਾਤ ਇਹਨਾਂ ਨੂੰ, ਉਹਨੂੰ ਅੱਛੀ ਤਰ੍ਹਾਂ ਵਰਤਣਾ, ਪਤਾ ਨਹੀਂ ਕਿਉਂ ਨਹੀਂ ਵਰਤਦੇ ਹੈਗੇ। ਅਫਸੋਸ ਲੱਗਦਾ ਭੈਣ ਜੀ।
ਜੀ, ਉਹੀ ਹੈ ਦੇਖੋ ਚੌਹਾਨ ਜੀ, ਗੱਲ ਤਾਂ ਉਹੀ ਹੈ ਕਿ ਰੂਲਸ ਦੇ ਅਕੋਰਡਿੰਗ ਨਹੀਂ ਚੱਲਦੇ।
ਤੇ
ਜਿਵੇਂ ਆਪਣੇ ਉਰੇ ਨਿਯਮ ਬਣਾਏ ਹੋਏ ਨੇ, ਜੇ ਉਹਨਾਂ ਦੇ ਅਕੋਰਡਿੰਗ ਚੱਲਣ ਤਾਂ ਆਪਣਾ ਜਿਹੜਾ ਹੈ ਵਧੀਆ ਪੰਜਾਬ ਦਾ ਸੁਧਾਰ ਹੋ ਸਕੇ।
ਬਿਲਕੁਲ ਜੀ, ਬਿਲਕੁਲ ਭੈਣ ਜੀ, ਇਹ ਕਹਾਂਗਾ ਆਪਣਾ ਵਸਦਾ ਰਹੇ ਪੰਜਾਬ ਤੇ ਇਹ ਸਾਰਿਆਂ ਨੂੰ ਚਾਹੀਦਾ ਚੰਗਾ ਬਣਨਾ ਹੋਇਆ ਅਵਾਰਨੈਰ ਬਣ ਕੇ ਆਪਣੇ ਧਿਆਨ ਰੱਖਣ ਦੀ ਪੂਰੀ ਆਪਣੇ ਪਬਲਿਕ ਦਾ, ਆਪਣੇ ਪੰਜਾਬੀਆਂ ਦਾ ਜੀ।
ਹੂੰ ਜੀ।
ਇਹੀ ਕਹਾਂਗਾ ਜੀ ਮੈਂ ਭੈਣ ਜੀ। Thank you so much ਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਕਾਫੀ ਜੀ, Thank you ਜੀ।
ਜੀ ਚੌਹਾਨ ਜੀ, ਬਹੁਤ ਬਹੁਤ ਮਿਹਰਬਾਨੀ ਜੀ। ਇਹ ਸੀਗੇ ਅਮਰੀਕਾ ਤੋਂ ਚੌਹਾਨ ਜੀ, ਜੋ ਸਾਡੇ ਲਾਈਵ ਪ੍ਰੋਗਰਾਮ ਵਿੱਚ ਜੁੜਦੇ ਹੁੰਦੇ ਨੇ, ਕਿ ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਉਹ ਬਾਹਰ ਬਹਿ ਕੇ ਵੀ ਸਾਡੇ ਪੰਜਾਬ ਨੂੰ ਮਿਸ ਕਰਦੇ ਨੇ। ਉਹਨਾਂ ਨੇ ਇਹ ਗੱਲ ਕਹੀ ਕਿ ਜੀ ਪੰਜਾਬ ਦੇ ਜਿਹੜੇ ਰੂਲਸ ਨੇ ਉਹਨਾਂ ਦੇ ਅਕੋਰਡਿੰਗ ਜਿਹੜਾ ਹੈ ਸਾਨੂੰ ਚੱਲਣਾ ਚਾਹੀਦਾ ਤਾਂ ਕਿ ਸਾਡੇ ਪੰਜਾਬ ਦਾ ਜਿਹੜਾ ਸਿਸਟਮ ਵਧੀਆ ਚੱਲ ਸਕੇ। ਹੈਲੋ।
ਹਾਂਜੀ ਮੈਡਮ, ਹਾਂਜੀ।
ਹਾਂਜੀ।
ਹਾਂਜੀ ਹਾਂ ਮੈਡਮ, ਬਿਲਕੁਲ। ਦੇਖੋ, ਸਿਸਟਮ ਹੀ ਦੇ ਖਿਲਾਫ ਹੀ ਅਸੀਂ ਗੱਲ ਕਰਦੇ ਹਾਂ, ਸਿਸਟਮ ਦੇ ਖਿਲਾਫ ਹੀ ਅਸੀਂ ਹੁਣ ਤੱਕ ਸਰਕਾਰਾਂ ਦੇ ਪ੍ਰਤੀ ਬੋਲਦੇ ਆ ਰਹੇ, ਚਾਹੇ ਉਹ ਕਾਂਗਰਸ ਦੀ ਸਰਕਾਰ ਸੀਗੀ, ਚਾਹੇ ਅਕਾਲੀਆਂ ਦੀ ਸਰਕਾਰ ਸੀ, ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਹੂੰ ਜੀ।
ਅਗਰ ਸਿਸਟਮ ਦੇ ਖਿਲਾਫ ਅਸੀਂ ਨਹੀਂ ਬੋਲੂਗੇ ਤਾਂ ਸਿਸਟਮ ਕਿਤੇ ਨਾ ਕਿਤੇ ਠੀਕ ਨਹੀਂ ਹੋਊਗਾ। ਦੇਖੋ, ਅਸੀਂ ਤਾਂ ਚੈਨਲ ਸਾਡੇ ਕੋਲ ਇੱਕ ਬਹੁਤ ਵਧੀਆ ਜਰੀਆ ਜਿਹੜਾ ਸਾਡੀਆਂ ਗੱਲਾਂ ਚੈਨਲ ਸਰਕਾਰਾਂ ਤੱਕ ਪਹੁੰਚਾਉਂਦਾ, ਸਰਕਾਰਾਂ ਦੇ ਨੁਮਾਇੰਦਿਆਂ ਤੱਕ ਪਹੁੰਚਾਉਂਦਾ, ਲੇਕਿਨ ਗੱਲ ਤਾਂ ਜ਼ਰੂਰ ਪਹੁੰਚਦੀ ਹੈ ਮੈਡਮ, ਉਹ ਤੇ ਜਿਹੜਾ ਅਸਰ ਹੈ ਕਿਤੇ ਨਾ ਕਿਤੇ ਬਹੁਤ ਘੱਟ ਦੇਖਣ ਨੂੰ ਮਿਲਦਾ।
ਹੂੰ
ਹਾਲਾਂਕਿ ਜਦੋਂ ਪਤਾ ਚੱਲਦਾ ਚੈਨਲਾਂ ਦੇ ਰਾਹੀਂ ਜਾਂ ਮੀਡੀਆ ਦੇ ਰਾਹੀਂ, ਸੋਸ਼ਲ ਮੀਡੀਆ ਰਾਹੀਂ ਸਰਕਾਰਾਂ ਦੇ ਨੁਮਾਇੰਦਿਆਂ ਨੂੰ, ਸਰਕਾਰਾਂ ਤਾਂ ਉਸ ਚੀਜ਼ ਤੇ ਗੌਰ ਕਰਨ ਦੀ ਜ਼ਰੂਰਤ ਹੈ ਜੀ।
ਜੀ, ਉਹੀ ਦੇਖੋ, ਉਹ ਤੇ ਅਮਲ ਨਹੀਂ ਕਰਦੇ ਕਿ ਸਾਡਾ ਜਿਹੜਾ ਹੈ, ਕਿਉਂਕਿ ਕਹਿ ਦਿੰਦੇ ਨੇ ਕਿ ਮੀਡੀਆ ਦਾ ਚੌਥਾ ਥੰਮ ਹੈ ਮੀਡੀਆ, ਕਿਉਂਕਿ ਜੇਕਰ ਉਹ ਇਨਫੋਰਮੇਸ਼ਨ ਦੇ ਰਹੇ ਨੇ, ਕੋਈ ਆਪਾਂ ਅਪੀਲ ਕਰ ਰਹੇ ਹਾਂ ਆਪਣੇ ਚੈਨਲ ਦੇ ਰਾਹੀਂ, ਕਿ ਹਰ ਇੱਕ ਜਿਹੜਾ ਚੈਨਲ ਕਰਦਾ, ਪਰ ਉਹਨਾਂ ਦੀ ਜਿਹੜੀ ਗੌਰ ਜ਼ਰੂਰ ਕਰਨੀ ਚਾਹੀਦੀ ਹੈ ਕਿ ਲੋਕਾਂ ਦੀ ਜਿਹੜੀਆਂ ਮੰਗਾਂ ਨੂੰ ਪੂਰਾ ਜ਼ਰੂਰ ਕਰਨਾ ਚਾਹੀਦਾ।
ਮੈਡਮ ਦੇਖੋ, ਸਾਨੂੰ ਤਾਂ ਇਹ ਲੱਗਦਾ ਵੀ ਜਦੋਂ ਸਰਕਾਰਾਂ ਬਣਾਉਣੀਆਂ ਹੁੰਦੀਆਂ ਤਾਂ ਜਿਹੜੀ ਸਾਡੇ ਵਰਗੀ ਪਬਲਿਕ ਹੈ, ਜਿਨ੍ਹਾਂ ਨੇ ਵੋਟ ਪਾਉਣੀ ਹੁੰਦੀ ਹੈ, ਜਿਹੜੇ ਵੋਟਰ ਹੈ ਜੀ, ਤਾਂ ਜਿਵੇਂ ਮਤਲਬ ਅਸੀਂ ਕਿਸੇ ਜਾਨਵਰ ਪੰਛੀ ਨੂੰ ਅਸੀਂ ਰੋਟੀ ਪਾ ਦਿੰਦੇ ਹਾਂ, ਅਸੀਂ ਦੇਖਦੇ ਹਾਂ ਵੀ ਹਾਂ ਰੋਟੀ ਖਾ ਲਈ ਇਹਨੇ, ਤਾਂ ਇਹਨੂੰ ਰੋਟੀ ਦੀ ਹੋਰ ਜ਼ਰੂਰਤ ਹੋਊਗੀ।
ਹੂੰ
ਸਿਰਫ ਅਸੀਂ ਆਪਣੇ ਮਤਲਬ ਨੂੰ ਹੀ ਵੋਟਾਂ ਦੇ ਟਾਈਮ 'ਚ ਹੀ ਲੋਕਾਂ ਨੂੰ ਜਿਹੜੀਆਂ ਕਿਤੇ ਨਾ ਕਿਤੇ ਸਹੂਲਤਾਂ ਦੱਸਦੇ ਹਾਂ, ਲੋਕਾਂ ਨੂੰ ਸਹੂਲਤਾਂ ਦਿੰਦੇ ਹਾਂ। ਹੁਣ ਤੁਸੀਂ ਦੇਖਿਓ 2024 ਦੀਆਂ ਵੋਟਾਂ ਤੋਂ ਪਹਿਲਾਂ ਪਹਿਲਾਂ ਕਿੰਨੀਆਂ ਸਕੀਮਾਂ ਆਉਣੀਆਂ, ਜਿਵੇਂ ਪਹਿਲਾਂ 15 ਲੱਖ ਦੀ ਵੀ ਗੱਲ ਕੀਤੀ ਸੀ, ਫਿਰ ਬਾਅਦ ਚੋਂ ਜਿਹੜੇ ਅਮਿਤ ਸ਼ਾਹ ਸੀਗੇ ਜੇ ਉਹਨਾਂ ਨੇ ਕਿਹਾ ਸੀਗਾ ਵੀ ਸਾਡੀ ਤਾਂ ਜੁਮਲੇ ਦੀ ਸਰਕਾਰ ਹੁੰਦੀ ਆ।
ਹੂੰ ਜੀ।
ਅਗਰ ਤੁਸੀਂ ਜੁਮਲਾ ਹੀ ਕਰਨਾ, ਜੁਮਲੇ ਦੀ ਸਰਕਾਰ ਹੀ ਬਣਾਉਣੀ ਆ, ਫਿਰ ਲੋਕਾਂ ਨਾਲ ਵਾਅਦੇ ਕਿਉਂ ਕਰਦੇ ਆ ਜੀ?
ਹੂੰ ਉਹੀ ਹੈ ਦੇਖੋ, ਤੁਸੀਂ ਬਹੁਤ ਵਧੀਆ ਗੱਲ ਕਹੀ ਹੈ ਕਿ ਪਹਿਲਾਂ ਲੋਕਾਂ ਨਾਲ ਵਾਅਦੇ ਕੀਤੇ ਜਾਂਦੇ ਨੇ, ਫਿਰ ਉਹਨਾਂ ਵਾਅਦੇ ਤੋਂ ਮੁੱਕਰਿਆ ਜਾਂਦਾ, ਨਹੀਂ ਪੂਰੇ ਕੀਤੇ ਜਾਂਦੇ।
ਬਿਲਕੁਲ ਮੈਡਮ, ਬਿਲਕੁਲ। ਦੇਖੋ, ਲੋਕਾਂ ਨੂੰ ਜਾਗਰੂਕ ਹੋਣ ਦੀ ਜ਼ਰੂਰਤ ਹੈ। ਅਸੀਂ ਇਹ ਨਹੀਂ ਕਹਿੰਦੇ ਲੋਕ ਜਾਗਰੂਕ ਨਹੀਂ ਹੋਏ, ਲੇਕਿਨ ਜਾਗਰੂਕ ਹੋ ਰਹੇ ਆ, ਬਹੁਤ ਘੱਟ ਹੋ ਰਹੇ ਆ। ਲੋਕਾਂ ਨੂੰ ਜਾਗਰੂਕ ਹੋਣ ਦੀ ਜ਼ਰੂਰਤ ਹੈ। ਵੋਟਾਂ ਦੇ ਟਾਈਮ 'ਚ ਉਹੀ ਨੁਮਾਇੰਦਾ ਚੁਣੋ, ਉਹੀ ਸਰਕਾਰ ਬਣਾਓ ਜਿਹੜੀ ਤੁਹਾਡੇ ਕੰਮ ਆਵੇ। ਪਰ ਕਿਤੇ ਨਾ ਕਿਤੇ ਅਸੀਂ ਵੋਟਾਂ ਤੋਂ ਪਹਿਲਾਂ ਸਾਨੂੰ ਹਰੇਕ ਬੰਦਾ ਚੰਗਾ ਲੱਗਦਾ ਹੁੰਦਾ, ਹਰੇਕ ਬੰਦਾ ਠੀਕ ਹੁੰਦਾ। ਜਦੋਂ ਕੁਰਸੀ ਮਿਲ ਜਾਂਦੀ ਹੈ, ਉਹੀ ਬੰਦੇ ਦੀ ਨਿਗਾਹ ਤੇ ਦਿਮਾਗ ਘੁੰਮ ਜਾਂਦਾ। ਹਾਲਾਂਕਿ ਇਦਾਂ ਨਹੀਂ ਕਰਨਾ ਚਾਹੀਦਾ। ਅਗਰ ਦੁਬਾਰੇ ਬੰਦਾ ਵੋਟ ਲੈਣ ਆਉਂਦਾ, ਉਹ ਜਿਹੜੇ ਨੇ ਸਾਡੇ ਪਹਿਲਾਂ ਕੰਮ ਨਹੀਂ ਕਰੇ, ਤਾਂ ਬੇਸ਼ੱਕ ਉਹਨਾਂ ਦੀ ਨਾਲ ਵੋਟ ਦਿਓ ਨਾ ਦਿਓ, ਲੇਕਿਨ ਉਹਨਾਂ ਦੇ ਨਾਲ ਨਾ ਚੱਲੋ, ਨਾ ਉਹਨਾਂ ਦੀ ਗੱਲ ਮੰਨੋ। ਦੇਖੋ, ਕਿਉਂਕਿ ਅਗਰ ਅਸੀਂ ਉਹਨਾਂ ਨੂੰ ਵੋਟ ਦਿੰਦੇ ਹਾਂ ਤਾਂ ਦੁਬਾਰੇ ਫਿਰ 5 ਸਾਲ ਅਸੀਂ ਉਹੀ ਕੰਡੇ ਬੀਜ ਲੈਂਦੇ ਹਾਂ।
ਜੀ ਜੀ, ਉਹੀ ਹੈ। ਦੇਖੋ ਸੰਜੀਵ ਜੀ, ਆਪਾਂ ਗੱਲ ਕਰ ਰਹੇ ਸੀਗੇ ਸਕੂਲ ਦੇ ਟਾਈਮ ਦੀ ਕਿ ਉਹਨੇ ਜਿਹੜਾ ਟਾਈਮਿੰਗ ਹੈ ਚੇਂਜ ਜ਼ਰੂਰ ਕਰਨੀ ਚਾਹੀਦੀ ਹੈ।
ਬਿਲਕੁਲ ਬਿਲਕੁਲ ਮੈਡਮ, ਦੇਖੋ ਟਾਈਮ ਦੀ ਵੀ ਗੱਲ ਹੈ, ਬਾਕੀ ਹੋਰ ਜਿਹੜੇ ਨਜਾਇਜ਼ ਖਰਚੇ ਆ ਜਾਂ ਜਿਹੜੇ ਨਜਾਇਜ਼ ਲੋਕ ਲੋਕਾਂ ਦੇ ਨਾਲ ਸਕੂਲ, ਪ੍ਰਾਈਵੇਟ ਸਕੂਲ ਕਰਦੇ ਸੀ, ਇਹ ਨਹੀਂ ਕਹਿੰਦੇ ਸਾਰੇ, ਬਹੁਤ ਪ੍ਰਾਈਵੇਟ ਸਕੂਲਾਂ ਦਾ ਸਿਸਟਮ ਠੀਕ ਵੀ ਹੈ ਜੀ।
ਹੂੰ।
ਜਿਹੜੇ ਸਿਸਟਮ ਤੋਂ ਬਾਹਰ ਆ ਉਹਨਾਂ ਨੂੰ ਦੇਖੋ ਕਿਤੇ ਨਾ ਕਿਤੇ ਗੌਰ ਕਰਨ ਦੀ ਜ਼ਰੂਰਤ ਹੈ। ਅਗਰ ਗੌਰ ਨਹੀਂ ਕਰਦੇ ਤਾਂ ਸਰਕਾਰ ਨੂੰ ਸਖਤੀ ਦੇ ਨਾਲ ਉਹਨਾਂ ਦੇ ਨਾਲ ਪੇਸ਼ ਆਉਣਾ ਚਾਹੀਦਾ, ਚਾਹੇ ਉਹਨੂੰ ਜੁਰਮਾਨਾ ਕਰੇ, ਚਾਹੇ ਉਹਨੂੰ ਜੋ ਮਰਜ਼ੀ ਕਰੇ। ਅਗਰ ਸਖਤੀ ਨਹੀਂ ਦਿਖਾਊਗੀ ਸਰਕਾਰ ਤਾਂ ਇਹ ਸਕੂਲਾਂ ਦੀਆਂ ਮਨਮਰਜ਼ੀਆਂ ਇਦਾਂ ਹੀ ਚੱਲਦੀਆਂ ਰਹਿਣਗੀਆਂ ਜੀ।
ਜੀ, ਉਹੀ ਹੈ। ਦੇਖੋ, ਇਹਨਾਂ ਵੱਲ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਇਹਦੇ ਵਿੱਚ ਉਹਨਾਂ ਦਾ ਪ੍ਰਾਈਵੇਟ ਸਕੂਲਾਂ ਦਾ ਵੀ ਆਪਣਾ ਵੀ ਫਰਜ਼ ਬਣਨਾ ਚਾਹੀਦਾ ਹੈ ਕਿ ਜਦੋਂ ਸਰਕਾਰ ਨੇ ਜਿਹੜਾ ਟਾਈਮ ਚੇਂਜ ਕਰ ਦਿੱਤਾ ਕਿ ਤੁਸੀਂ ਵੀ ਜਿਹੜਾ ਆਪਣਾ ਟਾਈਮ ਚੇਂਜ ਜ਼ਰੂਰ ਕਰਨਾ ਚਾਹੀਦਾ ਹੈ, ਤਾਂ ਜੋ ਤੁਹਾਡੇ ਤੇ ਕੋਈ ਇਹੋ ਜਿਹਾ ਐਕਸ਼ਨ ਨਾ ਆ ਸਕੇ।
ਬਿਲਕੁਲ ਮੈਡਮ, ਬਿਲਕੁਲ। ਡਰ ਨਹੀਂ ਜੀ ਹੈ, ਗੱਲ ਤਾਂ ਡਰ ਦੀ ਹੈ। ਜੇ ਡਰ ਹੋਵੇ ਤਾਂ ਫਿਰ ਕਿਤੇ ਨਾ ਕਿਤੇ ਆਪਣੇ ਆਪ ਹੀ ਉਹ ਉਸ ਨਿਯਮ ਦੀ ਪਾਲਣਾ ਕਰਨ, ਚਾਹੇ ਬਿਨਾਂ ਨਿਯਮ ਬਣਾਏ ਤੋਂ ਹੀ ਸੋਚ ਲੈਣ ਵੀ ਹੁਣ ਜੇ ਠੰਡ ਦਾ ਟਾਈਮ ਆ ਗਿਆ, ਗਰਮੀ ਦਾ ਟਾਈਮ ਆ ਗਿਆ, ਸਰਕਾਰ ਦੇ ਆਦੇਸ਼ ਨਹੀਂ ਵੀ ਹੈਗੇ ਤਾਂ ਆਟੋਮੈਟਿਕ ਉਹਨਾਂ ਨੂੰ ਆਪਣੇ ਆਪ ਕਰ ਦੇਣਾ ਚਾਹੀਦਾ, ਕਿਉਂਕਿ ਬੱਚਿਆਂ ਦੀ ਪੜ੍ਹਾਈ ਦਾ ਮਾਮਲਾ, ਅਗਰ ਬੱਚਾ ਪੜ੍ਹਨ 'ਚ ਕੰਫਰਟੇਬਲ ਨਹੀਂ ਰਹੂਗਾ ਤਾਂ ਬੱਚਾ ਪੜ੍ਹੂਗਾ ਕਿਵੇਂ ਜੀ, ਜਾਂ ਟੀਚਰ ਪੜ੍ਹਾਊਗਾ ਕਿਵੇਂ ਜੀ?
ਹੂੰ। ਜੀ। ਜੀ, ਉਹੀ ਹੈ। ਦੇਖੋ, ਠੰਡ ਦੇ ਆਹੀ ਇੱਕ ਮੰਥ ਜ਼ਿਆਦਾ ਹੁੰਦਾ ਹੈ, ਮੰਥ ਲਾ ਲਓ, ਡੇਢ ਮੰਥ ਲਾ ਲਓ ਜ਼ਿਆਦਾ ਠੰਡ ਦਾ, ਕਿਉਂਕਿ ਇਸ ਤੋਂ ਬਾਅਦ ਤਾਂ ਆਟੋਮੈਟਿਕ ਹੀ ਜਿਹੜਾ ਹੈ ਮੌਸਮ ਚੇਂਜ ਹੋ ਜਾਂਦਾ ਤੇ ਟਾਈਮ ਵੀ ਆਪਣਾ ਜਿਹੜਾ ਚੇਂਜ ਹੋ ਜਾਂਦਾ।
ਬਿਲਕੁਲ ਮੈਡਮ, ਬਹੁਤ ਸਕੂਲ ਅਸੀਂ ਦੇਖਦੇ ਹੁੰਦੇ ਹਾਂ ਵੀ ਜਿਹੜੇ ਸਰਕਾਰਾਂ ਦੇ ਆਦੇਸ਼ਾਂ ਤੋਂ ਉਲਟ ਚੱਲਣਾ ਹੀ ਚੱਲਣਾ। ਕੋਈ ਛੁੱਟੀ ਦਾ ਐਲਾਨ ਹੋ ਗਿਆ ਤਾਂ ਉਹ ਸਕੂਲ ਲਾ ਕੇ ਬਹਿ ਜਾਂਦੇ ਆ।
ਹੂੰ।
ਸਮਝ ਨਹੀਂ ਆਉਂਦੀ ਵੀ ਜੇ ਤੁਸੀਂ ਇੱਕ ਦਿਨ ਸਕੂਲ ਬੰਦ ਕਰ ਲਓਗੇ, ਸਰਕਾਰ ਦੇ ਆਦੇਸ਼ਾਂ ਦੇ ਨਾਲ ਚੱਲੇ ਜਾਓਗੇ, ਤੁਹਾਡਾ ਕਿਆ ਫਰਕ ਪੈ ਜਾਊਗਾ।
ਜੀ।
ਅਗਰ ਤੁਸੀਂ ਸਕੂਲ ਖੋਲ ਕੇ ਹੀ ਰੱਖਦੇ ਆ ਤਾਂ ਤੁਸੀਂ ਆਪਣੇ ਸਕੂਲਾਂ ਦਾ ਰਿਜ਼ਲਟ ਦੇਖ ਲਓ, ਅਗਰ ਸਰਕਾਰੀ ਸਕੂਲਾਂ ਦਾ ਰਿਜ਼ਲਟ ਦੇਖ ਲਓ, ਜਿਹੜੇ 10 ਛੁੱਟੀਆਂ ਵੀ ਕਰ ਲੈਂਦੇ ਆ, ਉਸ ਤੋਂ ਬਾਅਦ ਫਿਰ ਵੀ ਰਿਜ਼ਲਟ ਕਵਰ ਕਰ ਲੈਂਦੇ ਆ।
ਹੂੰ।
ਅੱਜ ਜੇ ਸਰਕਾਰੀ ਸਕੂਲਾਂ ਦੀ ਗੱਲ ਕਰੀਏ ਤਾਂ ਬਹੁਤ ਬੈਸਟ ਹੋ ਚੁੱਕੇ ਆ, ਬਹੁਤ ਵਧੀਆ ਹੋ ਚੁੱਕੇ ਆ। ਅਸੀਂ ਤਾਂ ਲੋਕਾਂ ਨੂੰ ਅਪੀਲ ਕਰਦੇ ਹਾਂ ਜ਼ਿਆਦਾ ਤੋਂ ਜ਼ਿਆਦਾ ਸਰਕਾਰੀ ਸਕੂਲਾਂ ਵੱਲ ਜਿਹੜਾ ਰੁਖ ਕਰਨ ਦੀ ਜ਼ਰੂਰਤ ਹੈ ਜੀ।
ਜੀ, ਉਹੀ ਹੈ। ਦੇਖੋ, ਪ੍ਰਾਈਵੇਟ ਸਕੂਲਾਂ ਦੇ ਕਿੰਨੇ ਜ਼ਿਆਦਾ ਖਰਚੇ ਵਧਾਏ ਹੋਏ ਨੇ, ਕਿੰਨੀਆਂ ਜਿਹੜੀਆਂ ਨੇ ਫੀਸਾਂ ਲੱਖਾਂ ਦੇ ਹਿਸਾਬ ਨਾਲ, ਜਿਹੜੇ ਸਾਲ ਦੇ ਵਿੱਚ ਲੱਖ ਲੱਖ ਰੁਪਈਆ ਜਿਹੜਾ ਇੱਕ ਬੱਚੇ ਦੇ ਉਹ ਲੈਂਦੇ ਨੇ, ਕਿਉਂਕਿ ਸਰਕਾਰੀ ਸਕੂਲ ਵੀ ਅੱਜ ਕਿਸੇ ਤੋਂ ਘੱਟ ਨਹੀਂ ਹੈ, ਕਿਉਂਕਿ ਬਹੁਤ ਵਧੀਆ ਹੁਣ ਉੱਥੇ ਵੀ ਸਟੱਡੀ ਹੋਣ ਲੱਗ ਗਈ ਹੈ, ਨਾਲੇ ਖਰਚਾ ਬਹੁਤ ਘੱਟ ਹੁੰਦਾ ਸਰ।
ਬਿਲਕੁਲ ਮੈਡਮ, ਦੇਖੋ ਅਸੀਂ ਇਹਨਾਂ ਦੇ ਵਿੱਚ ਦੋਸ਼ ਲੋਕਾਂ ਦਾ ਵੀ ਦੋਸ਼ ਦਿੰਦੇ ਆ, ਕਿਉਂਕਿ ਜੇ ਅਗਰ ਲੋਕ ਉੱਧਰ ਨੂੰ ਜਾ ਰਹੇ ਆ ਤਾਂ ਜਿਹੜੇ ਪ੍ਰਾਈਵੇਟ ਸਕੂਲਾਂ ਵਾਲੇ ਆ ਉਹ ਉਹਨਾਂ ਤੋਂ ਉਨਾ ਹੀ ਪੈਸਾ ਲੈ ਰਹੇ ਆ ਜਿੰਨਾ ਉਹਨਾਂ ਨੂੰ ਜ਼ਰੂਰਤ ਹੈ।
ਹੂੰ।
ਦੇਣੇ ਵਾਲਾ ਇਹ ਨਹੀਂ ਦੇਖਦਾ ਵੀ ਮੈਂ ਨਜਾਇਜ਼ ਦੇ ਰਿਹਾ ਜਾਂ ਜਾਇਜ਼ ਦੇ ਰਿਹਾ। ਜਿਹੜਾ ਇੱਕ ਮੀਡੀਅਮ ਲੈਵਲ ਤੇ ਬੰਦਾ ਹੁੰਦਾ, ਜਿਹਦੀ ਤਨਖਾਹ ਥੋੜੀ ਹੁੰਦੀ ਹੈ, ਅੱਜ ਬੱਚਾ ਪ੍ਰਾਈਵੇਟ ਸਕੂਲ 'ਚ ਪਾਇਆ ਹੁੰਦਾ, ਉਹਨੂੰ ਕਿਤੇ ਨਾ ਕਿਤੇ ਜਿਹੜਾ ਮਤਲਬ ਇੱਕ ਵਜਨ ਹੋ ਜਾਂਦਾ, ਇੱਕ ਭਾਰ ਹੋ ਜਾਂਦਾ।
ਜੀ।
ਜਿਹਦੇ ਕੋਲ ਪੈਸਾ ਹੁੰਦਾ ਉਹ ਤਾਂ ਬਰਦਾਸ਼ਤ ਕਰ ਲੈਂਦਾ, ਜਿਹਦੇ ਕੋਲ ਘੱਟ ਪੈਸਾ ਹੁੰਦਾ ਉਹਨੂੰ ਦਿੱਕਤ ਆਉਂਦੀ ਹੈ।
ਜੀ ਜੀ, ਆਪਣੇ ਨਾਲ ਕਾਲਰ ਹੋਰ ਜੁੜੇ ਨੇ। ਹੈਲੋ।
ਹੈਲੋ, ਹਾਂ ਮੈਡਮ ਨਮਸਕਾਰ।
ਨਮਸਕਾਰ ਜੀ, ਕੌਣ ਬੋਲ ਰਹੇ ਸਰ?
ਮੈਂ ਰਜਿੰਦਰ ਬੋਲਦਾ ਜੀ ਮਾਨਸਾ ਤੋਂ।
ਹਾਂਜੀ ਰਜਿੰਦਰ ਜੀ, ਤੁਹਾਡਾ ਲਾਈਵ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ।
Thank you madam, ਬਹੁਤ thank you madam. ਮੇਰੀ ਤਾਂ ਗੱਲ ਦੇਖੋ, ਆਹ ਤਾਂ ਜਿਹੜੇ ਹੁਣ ਤੁਸੀਂ ਸਿਆਣੇ ਬੰਦੇ ਗੱਲ ਕਰ ਰਹੇ ਨੇ, ਸੰਜੀਵ ਸ਼ਰਮਾ ਜੀ ਜਾਂ ਚੌਹਾਨ ਸਾਹਿਬ, ਸਕੂਲਾਂ ਦੀਆਂ ਮਨਮਾਨੀਆਂ, ਇਹ ਤਾਂ ਇਹ ਕਰਦੇ ਨੇ।
ਹੂੰ। ਜੀ।
ਮੈਂ ਤਾਂ ਕੱਲ ਇੱਕ ਹੋਰ ਨਿਊਜ਼ ਸੁਣੀ ਹੈ, ਮਤਲਬ ਵੀ ਸੈਂਟਰ ਸਰਕਾਰ 26 ਤਰੀਕ ਤੋਂ ਬਾਅਦ 2 ਲੱਖ ਕੈਦੀਆਂ ਨੂੰ ਰਿਹਾ ਕਰ ਰਹੀ ਹੈ, ਜਿਹੜੇ ਕਿ ਘੱਟ ਸੰਗੀਨ ਅਪਰਾਧਾਂ ਦੇ ਵਿੱਚ ਸ਼ਾਮਲ ਨੇ।
ਹੂੰ। ਜੀ। ਹੂੰ।
ਉਹਨਾਂ ਨੂੰ ਇਹ ਬੜੀ ਇੱਕ ਮਤਲਬ ਆਪਣੇ ਚੈਨਲ ਦੀ ਕਹਿ ਲਈਏ, ਆਪਣੀ ਗੱਲਬਾਤ ਦੀ ਪ੍ਰਾਪਤੀ ਹੈ ਜਿਹੜਾ ਹੈ ਜੀ।
ਜੀ। ਹੂੰ।
ਤੇ ਇੱਕ ਮਤਲਬ ਹੋਰ ਮੈਂ ਗੱਲ ਕਰਦਾ ਵੀ ਗੁਜਰਾਤ ਦੇ ਵਿੱਚ ਇੱਕ ਮੁੰਡਾ ਫੜਿਆ ਇਹਨਾਂ ਨੇ, ਉਹਦਾ ਭਰਾ ਕੁਦਰਤੀ ਮੁਲਾਜ਼ਮ ਲੱਗ ਕੇ ਉਹ ਜੇਲ੍ਹ ਦੇ ਵਿੱਚ ਵਗ ਗਿਆ।
ਹੂੰ।
ਦੇਖੋ ਤੁਸੀਂ ਸੰਜੋਗ ਜੀ, ਮਤਲਬ ਜੇਲ੍ਹ ਦੇ ਵਿੱਚ ਵਗ ਗਿਆ, ਉਹ 17 ਸਾਲਾਂ ਬਾਅਦ ਉਹਨੇ ਆਪਦਾ ਭਰਾ ਪਛਾਣ ਲਿਆ ਜੀ।
ਜੀ। ਹੂੰ।
ਉਹਦੇ ਤੇ 55 ਗ੍ਰਾਮ ਗਾਂਜਾ ਪਾ ਕੇ ਉਹਨੂੰ ਅੰਦਰ ਦਿੱਤਾ, 17 ਸਾਲ ਹੋ ਗਏ, 2006 ਦਾ।
ਜੀ।
ਤੇ 17 ਸਾਲ ਹੋ ਗਏ ਉਸ ਬੰਦੇ ਨੂੰ ਅੰਦਰ, ਤੇ ਉਹਨਾਂ ਨੇ ਬੇਲ ਆਈ ਸੀ, ਬੇਲ ਉਹਦੀ ਰਿਜੈਕਟ ਕਰਤੀ। ਹੁਣ ਉਹ ਕਹਿੰਦਾ ਵੀ ਮੈਂ ਹਾਈ ਕੋਰਟ ਦੇ ਵਿੱਚ ਜਾ ਕੇ ਇਸ ਬੰਦੇ ਨੂੰ ਕਢਾ ਕੇ ਮੈਂ ਆਪਦੇ ਭਰਾ ਨੂੰ ਆਪਦੇ ਘਰੇ ਲੈ ਕੇ ਜਾਊਂ।
ਹੂੰ।
ਮਤਲਬ ਬਹੁਤ ਹੀ ਖੁਸ਼ੀ ਦੀ ਗੱਲ ਹੈ ਜੀ ਇਹ।
ਜੀ।
ਮਤਲਬ ਕੋਰਟਾਂ ਨੂੰ ਵੀ ਜਾਂ ਸਰਕਾਰਾਂ ਨੂੰ ਵੀ ਇਹ ਗੱਲਾਂ ਸੋਚਣੀਆਂ ਚਾਹੀਦੀਆਂ ਨੇ, ਜਿਹੜੇ ਇੰਨੇ ਇੰਨੇ ਸਾਲਾਂ ਤੋਂ ਅੰਦਰ ਬੰਦੇ ਬੈਠੇ ਨੇ ਉਹਨਾਂ ਨੂੰ ਰਿਹਾ ਕਰੇ ਕੋਈ।
ਹੂੰ। ਜੀ, ਉਹ ਇਹ ਦੇਖੋ ਕਈਆਂ ਦੀ ਤਾਂ ਮਾਨ ਜੀ ਆਪਣਾ ਵੀ ਸਾਰੀ ਸਾਰੀ ਜ਼ਿੰਦਗੀ ਜਿਹੜੀ ਹੈ ਜੇਲ੍ਹਾਂ ਦੇ ਵਿੱਚ ਹੀ ਲੰਘ ਜਾਂਦੀ ਹੈ।
ਹਾਂਜੀ, ਮਤਲਬ ਉਹ ਨਾਲੇ ਉਹਦੇ ਨਾਲ ਸਾਰੇ ਪਰਿਵਾਰ ਨੂੰ ਖੁਸ਼ੀ ਮਿਲਦੀ ਹੈ, ਨਾਲੇ ਉਹਨੂੰ ਵੀ ਅਹਿਸਾਸ ਹੋ ਜਾਂਦਾ ਹੁੰਦਾ ਜੇ ਕੋਈ ਕ੍ਰਾਈਮ ਕੀਤਾ ਹੁੰਦਾ, ਤੇ ਨਾਲੇ ਮਤਲਬ ਸਾਰਾ ਸਿਸਟਮ ਹੈ ਜਿਹੜਾ ਸਰਕਾਰਾਂ ਦਾ ਉਹ ਸਹੀ ਹੁੰਦਾ ਹੈ।
ਜੀ। ਹੂੰ। ਜੀ।
ਮਤਲਬ ਇਹਨਾਂ ਗੱਲਾਂ ਨੂੰ ਆਪਾਂ ਆਪਣੀ ਚੈਨਲ ਦੀ ਕਹਿ ਦਈਏ ਇੱਕ ਬਹੁਤ ਵਧੀਆ ਪ੍ਰਾਪਤੀ ਹੈ ਮੈਡਮ।
ਹੂੰ। ਜੀ।
ਬਹੁਤ ਬਹੁਤ thank you.
ਜੀ, ਬਹੁਤ ਬਹੁਤ ਮਿਹਰਬਾਨੀ ਸਰ। ਹੈਲੋ।
ਹੈਲੋ।
ਹਾਂਜੀ ਸੰਜੀਵ ਜੀ।
ਹਾਂ ਬਿਲਕੁਲ ਬਿਲਕੁਲ, ਦੇਖੋ ਚੈਨਲ ਦੀ ਵੀ ਪ੍ਰਾਪਤੀ ਆ ਜਾਂ ਰਜਿੰਦਰ ਵਰਗੇ ਭਰਾਵਾਂ ਦੀ ਵੀ ਇਹ ਜਿਹੜੀ ਪ੍ਰਾਪਤੀ ਹੈ, ਕਿਉਂਕਿ ਜੋ ਤੱਥਾਂ ਦੇ ਆਧਾਰ ਤੇ ਗੱਲ ਕਰਦੇ ਨੇ, ਬਹੁਤ ਵਾਰ ਇਹਨਾਂ ਨੇ ਵੀ ਗੱਲ ਕੀਤੀ ਹੈ ਵੀ ਜਿਹੜੇ ਨਜਾਇਜ਼ ਪਰਚੇ ਲੋਕਾਂ ਤੇ ਹੋਏ ਵੇ, ਨਜਾਇਜ਼ ਲੋਕ ਜਿਹੜੇ ਜੇਲ੍ਹਾਂ 'ਚ ਬੈਠੇ, ਕਿਤੇ ਨਾ ਕਿਤੇ ਉਹਨਾਂ ਨੂੰ ਬਾਹਰ ਕੀਤਾ ਜਾਵੇ।
ਹੂੰ।
ਦੇਖੋ ਬਹੁਤ ਸਾਡੇ ਕਾਲਰ ਇਹੋ ਜਿਹੇ ਆ, ਬਹੁਤ ਸਾਡੇ ਰਿਪੋਰਟਰ ਇਹੋ ਜਿਹੇ ਆ ਜਿਹੜੇ ਇਹ ਮੁੱਦੇ ਚੱਕਦੇ ਆ, ਕਿਤੇ ਨਾ ਕਿਤੇ ਉਹਦਾ ਜਿਹੜਾ ਇਫੈਕਟ ਹੁੰਦਾ, ਜਿਹੜਾ ਕਿਤੇ ਨਾ ਕਿਤੇ ਅਸਰ ਜ਼ਰੂਰ ਪੈਂਦਾ।
ਜੀ। ਹੂੰ।
ਦੇਖੋ ਅਸੀਂ ਤਾਂ ਦੋ ਸ਼ਬਦ ਬੋਲ ਸਕਦੇ ਹਾਂ, ਜੇ ਦੋ ਸ਼ਬਦ ਸਾਡੇ ਬੋਲੇ ਹੋਏ ਕਿਸੇ ਨੂੰ ਸਕੂਨ ਦਿੰਦੇ ਆ ਜਾਂ ਕਿਸੇ ਨੂੰ ਆਰਾਮ ਦਿੰਦੇ ਆ ਤਾਂ ਸਾਨੂੰ ਬੋਲਣ 'ਚ ਕੋਈ ਹਰਜ ਵੀ ਨਹੀਂ ਜੀ।
ਜੀ ਉਹੀ ਹੈ, ਦੇਖੋ ਉਹਨਾਂ ਨੇ ਉਹੀ ਗੱਲ ਕੀ ਹੈ ਕਿ ਕਿੰਨੇ ਕਿੰਨੇ ਸਾਲਾਂ ਦੇ ਜਿਹੜੇ ਨੇ ਜੇਲ੍ਹਾਂ ਦੇ ਵਿੱਚ ਲੋਕ ਬੈਠੇ ਨੇ, ਕਿ ਕਈਆਂ ਦੀ ਤਾਂ ਸਾਰੀ ਜ਼ਿੰਦਗੀ ਜੇਲ੍ਹਾਂ ਦੇ ਵਿੱਚ ਹੀ ਲੰਘ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਆਪਣੀ ਫੈਮਿਲੀ ਨੂੰ ਵੀ ਮਿਲਣ ਦਾ ਜ਼ਰੂਰ ਮੌਕਾ ਮਿਲਣਾ ਚਾਹੀਦਾ ਹੈ।
ਬਿਲਕੁਲ ਮੈਡਮ, ਦੇਖੋ ਜਿਹੜਾ ਤਾਂ ਅਪਰਾਧ ਕਰਕੇ ਗਿਆ, ਦੇਖੋ ਉਹਨੂੰ ਤਾਂ ਸਜ਼ਾ ਪੂਰੀ ਕਰਨੀ ਓ ਕਰਨੀ, ਉਹ ਤਾਂ ਸਜ਼ਾ ਮਿਲਣੀ ਮਿਲਣੀ ਹੈ।
ਹੂੰ। ਜੀ।
ਕਈ ਨਜਾਇਜ਼ ਜਿਹੜੇ ਨਜਾਇਜ਼ ਪਰਚੇ ਪਾ ਕੇ ਜਾਂ ਜਿਵੇਂ 29 41 ਫਾਰਮ ਦੀ ਗੱਲ ਕਰਦੇ ਹੁੰਦੇ ਆਪਾਂ, ਉਹਦੇ ਹਿਸਾਬ ਨਾਲ ਜਿਹੜੇ ਅੰਕੜੇ ਵਧਾਏ ਗਏ ਸੀਗੇ, ਕਿਤੇ ਨਾ ਕਿਤੇ ਉਹਨਾਂ ਤੇ ਜਿਹੜੀ ਲਗਾਮ ਕੱਸਣ ਦੀ ਜ਼ਰੂਰਤ ਆ, ਉਸ ਚੀਜ਼ ਨੂੰ ਵਾਪਸ ਲੈਣ ਦੀ ਜ਼ਰੂਰਤ ਆ ਸਰਕਾਰਾਂ ਨੂੰ।
ਹੂੰ।
ਅਗਰ ਉਹ ਚੀਜ਼ਾਂ ਵਾਪਸ ਲਊਗੀ, ਉਹ ਪਰਚੇ ਨੂੰ, ਉਹਨੂੰ ਐਕਟ ਨੂੰ ਵਾਪਸ ਲੈਂਦੀ ਹੈ, ਤਾਂ ਕਿਤੇ ਨਾ ਕਿਤੇ ਜਿਹੜੇ ਨਜਾਇਜ਼ ਪਰਚੇ ਪਾਉਂਦੇ ਆ ਜਾਂ ਸਰਕਾਰਾਂ ਦੇ ਜਾਂ ਪੁਲਿਸ ਦੇ ਅੰਕੜੇ ਵੱਧਦੇ ਹੁੰਦੇ ਆ, ਕਿਤੇ ਨਾ ਕਿਤੇ ਫਿਰ ਅੰਕੜੇ ਨਹੀਂ ਵਧਣਗੇ। ਜੋ ਅਸਲ ਹੈ, ਅਸੀਂ ਇਹ ਨਹੀਂ ਕਹਿੰਦੇ ਵੀ ਕਿਸੇ ਨੂੰ ਜੇਲ੍ਹ ਨਾ ਕਰੋ, ਕਿਸੇ ਨੂੰ ਸਜ਼ਾ ਨਾ ਕਰੋ। ਜੋ ਅਪਰਾਧ ਕਰਦਾ, ਚਾਹੇ ਮੇਰਾ ਕੋਈ ਸਕਾ ਹੀ ਹੈ, ਉਹਨੂੰ ਦੇਖੋ ਉਹ ਸਜ਼ਾ ਦਾ ਹੱਕਦਾਰ, ਉਹਨੂੰ ਸਜ਼ਾ ਜ਼ਰੂਰ ਦਿਓ।
ਜੀ, ਉਹੀ ਹੈ, ਦੇਖੋ ਉਹਨਾਂ ਨੂੰ ਸਜ਼ਾ ਜ਼ਰੂਰ ਦੇਣੀ ਚਾਹੀਦੀ ਹੈ ਜਿਹੜੇ ਅਪਰਾਧੀ ਨੇ, ਪਰ ਕਈ ਵਾਰ ਕੀ ਹੁੰਦਾ, ਨਜਾਇਜ਼ ਉਹਦਾ ਪਰਚੇ ਉਹਨਾਂ ਦੇ ਕੀਤੇ ਜਾਂਦੇ ਨੇ, ਜਿਨ੍ਹਾਂ ਨੂੰ ਉਂਝ ਹੀ ਜਿਹੜਾ ਹੈ ਬਿਨਾਂ ਬੇਕਸੂਰੇ ਜਿਹੜਾ ਜੇਲ੍ਹਾਂ ਦੇ ਵਿੱਚ ਸੜਨਾ ਪੈਂਦਾ।
ਬਿਲਕੁਲ ਮੈਡਮ, ਬਿਲਕੁਲ। ਜਿਹਨੇ ਅਪਰਾਧ ਕੀਤਾ ਹੁੰਦਾ ਉਹਨੂੰ ਤਾਂ ਸਜ਼ਾ ਦੇਖੋ ਲੈਣੀ ਓ ਲੈਣੀ, ਉਹਨੂੰ ਤਾਂ ਸਜ਼ਾ ਮਿਲਣੀ ਓ ਮਿਲਣੀ ਆ। ਪਰ ਕਈ ਨਜਾਇਜ਼ ਪਰਚਿਆਂ ਦੇ ਵਿੱਚ ਜਾਂ ਨਜਾਇਜ਼ ਦੋਸ਼ਾਂ ਦੇ ਵਿੱਚ ਫਸਾ ਕੇ ਕਿਤੇ ਨਾ ਕਿਤੇ ਜਿਹੜੇ ਲੋਕ ਮੌਕੇ ਤੇ ਮੌਜੂਦ ਹੁੰਦੇ ਆ, ਸਰਕਾਰਾਂ ਦੇ ਨਾਲ ਸੰਬੰਧ ਰੱਖਦੇ ਹੁੰਦੇ ਆ ਜਾਂ ਕਿਤੇ ਨਾ ਕਿਤੇ ਤਕੜੇ ਬੰਦਿਆਂ ਦੇ ਨਾਲ ਸੰਬੰਧ ਰੱਖਦੇ ਹੁੰਦੇ ਆ, ਉਹ ਰਲ ਮਿਲ ਕੇ ਇੱਕ ਕਿਸੇ ਗਰੀਬ ਬੰਦੇ ਨੂੰ ਝੂਠਾ ਫਸਾ ਕੇ ਅੰਦਰ ਕਰਵਾ ਦਿੰਦੇ ਆ। ਦੇਖੋ ਕਿਤੇ ਨਾ ਕਿਤੇ ਜਦੋਂ ਕਿਸੇ ਨੂੰ ਸਜ਼ਾ ਦੇਣੀ ਆ ਜਾਂ ਕਿਸੇ ਨੂੰ ਕੋਈ ਸਜ਼ਾ ਸੁਣਾਉਣੀ ਆ, ਤਾਂ ਮਾਣਯੋਗ ਅਦਾਲਤਾਂ ਨੂੰ, ਮਾਣਯੋਗ ਕੋਰਟਾਂ ਨੂੰ ਵੀ ਇੱਕ ਦੇਖ ਕੇ ਇਸ ਹਿਸਾਬ ਨਾਲ ਫੈਸਲਾ ਲੈਣਾ ਚਾਹੀਦਾ ਵੀ ਕਿਸੇ ਨਾਲ ਜਾਇਜ਼ ਹੋ ਰਹੀ ਹੈ ਕਿ ਨਜਾਇਜ਼ ਹੋ ਰਹੀ ਹੈ।
ਜੀ ਜੀ, ਬਹੁਤ ਬਹੁਤ ਮਿਹਰਬਾਨੀ ਸੰਜੀਵ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਇਹ ਸੀਗੇ ਖਰੜ ਤੋਂ ਸੰਜੀਵ ਸ਼ਰਮਾ ਤੇ ਸਾਡੇ ਨਾਲ ਪਹਿਲਾਂ ਰਜਿੰਦਰ ਮਾਨ ਜੀ ਜੁੜੇ ਸੀ ਤੇ ਅਮਰੀਕਾ ਤੋਂ ਚੌਹਾਨ ਜੀ ਜੁੜੇ ਸੀ। ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਜਿਹੜਾ ਹੈ ਸਾਡੇ ਸਕੂਲਾਂ ਦੀ ਗੱਲ ਚੱਲ ਰਹੀ ਸੀ ਕਿ ਸਕੂਲਾਂ ਦੇ ਵਿੱਚ ਜਿਹੜਾ ਉਹਨਾਂ ਦਾ ਟਾਈਮ ਪ੍ਰਾਈਵੇਟ ਸਕੂਲਾਂ ਨੂੰ ਵੀ ਚੇਂਜ ਕਰਨਾ ਜ਼ਰੂਰ ਚਾਹੀਦਾ ਕਿ ਜੇ 10 ਵਜੇ ਸਰਕਾਰ ਨੇ ਕਿਹਾ ਤਾਂ 10 ਵਜੇ ਹੀ ਜਿਹੜੇ ਸਕੂਲ ਖੁੱਲ੍ਹਣੇ ਚਾਹੀਦੇ ਨੇ, ਤਾਂ ਜੋ ਸਾਡੇ ਬੱਚਿਆਂ ਨੂੰ ਠੰਡ ਤੋਂ ਥੋੜ੍ਹਾ ਜਿਹਾ ਬਚਾਅ ਹੋ ਸਕੇ, ਕਿਉਂਕਿ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਕਿ ਧੁੰਦ ਦਾ ਮੌਸਮ ਹੈ। ਹੁਣ ਧੁੰਦ ਦੇ ਕਾਰਨ ਕਈ ਮੁਸ਼ਕਲਾਂ ਜਿਹੜਾ ਸਾਹਮਣਾ ਕਰਨਾ ਪੈਂਦਾ। ਹੁਣ ਜੁੜੇ ਰਹੋ Aone Punjabi TV ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ।